ਹੁਣ ਕਹਿਣ ਵਾਲੇ ਆ ਵੀ ਕਹੀ ਜਾਂਦੇ ਕਿ ਭਾਈ ਮੈਨੂੰ ਤਾਂ 6 ਮਹੀਨੇ ਲੱਗਦੇ, 6 ਮਹੀਨੇ 'ਚ ਮੈਂ ਕਰਕੇ ਤੇ ਉਹ ਜਾਂਦਾ। ਹੁਣ ਇਹ ਅਸਲ ਸੱਚ ਕੀ? ਔਰ ਖਾਸ ਕਰਕੇ ਉਹ ਅਸਲ ਸੱਚ ਜਿਹੜਾ ਮੁੰਡੇ ਗੱਲ ਕਰਨੋਂ ਗੁਰੇਜ਼ ਕਰਦੇ ਆ, ਜਿਹਦੇ ਨਾਲ ਮੁੰਡਿਆਂ ਦੀ ਬਾਡੀ ਕਮਜ਼ੋਰ ਹੁੰਦੀ ਹੈ। ਆਪਾਂ ਐਗਜ਼ਾਮਪਲ ਲੈਂਦੇ ਆ, ਤੁਹਾਡੇ ਕੋਲ ਕੋਈ ਮੁੰਡਾ ਆਇਆ, ਤੁਸੀਂ ਜੱਜ ਕਰ ਲਿਆ, ਤੁਸੀਂ ਉਹਨਾਂ ਨਾਲ ਗੱਲ ਕਰ ਲਈ ਕਿ ਭਾਈ ਇਹ ਤਾਂ ਮਤਲਬ ਜਮਾਂ ਹੀ ਇਦਾਂ, ਇਹਨੇ ਬਹੁਤ ਕੀਤਾ ਹੈ, ਮੈਸਟਰਬੇਸ਼ਨ ਬਹੁਤ ਕੀਤੀ ਹੈ, ਇਹ ਕੋਲ ਨਹੀਂ weight ਚੱਕ ਹੋਣਾ। ਤੁਸੀਂ ਉਹਨੂੰ ਕੀ ਸ਼ਡਿਊਲ ਦਵੋਗੇ ਭਲਾ?
ਉਹ ਆਪਣਾ ਖੂਨ ਦਾ ਹਿੱਸਾ ਜਿਹਦਾ ਆਪਾਂ ਕਰਦੇ ਆ, ਪੂਰਾ ਬਲੱਡ, ਪੂਰਾ ਇਕੱਠਾ ਬਲੱਡ ਦਾ ਬਣਦਾ ਉਹ ਚੀਜ਼ਾਂ, ਉਹ ਇੱਕ ਟਾਈਮ ਨਿਕਲ ਜਾਣਾ। ਮਤਲਬ ਕਹਿੰਦੇ ਆ ਵੀ 40 ਦਿਨ ਦੀ ਖੁਰਾਕ ਆ ਜਿਹਦਾ ਆਪਾਂ ਕਰਦੇ ਆ, 40 ਦਿਨ ਦੀ ਖੁਰਾਕ ਨਿਕਲ ਜਾਂਦੀ ਹੈ।
ਮੁੰਡੇ ਉਧਰਲੇ ਪਾਸੇ ਵੀ ਲੱਗੇ ਹੋਏ ਆ, ਮੈਸਟਰਬੇਸ਼ਨ ਵੀ ਕਰ ਰਹੇ ਆ, gym ਵੀ ਆਉਣਾ ਚਾਹੁੰਦੇ ਆ, ਬਾਡੀ ਵੀ ਉਹਨਾਂ ਨੂੰ ਘੈਂਟ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਇੱਕੋ ਥਾਲੀ 'ਚ ਨਹੀਂ ਆਉਂਦੀਆਂ ਇਕੱਠੇ ਮੈਨੂੰ ਲੱਗਦਾ।
ਭਾਜੀ, ਮਤਲਬ ਜਿਹੜਾ ਦੋ ਬੇੜੀਆਂ ਪੈਰ ਰੱਖਦਾ ਨਾ, ਉਹ ਹਮੇਸ਼ਾ ਡੁੱਬਦਾ ਹੀ ਹੈ। ਇਹਦਾ ਕੋਈ ਦਵਾਈ ਨਹੀਂ ਗੀ, ਕੋਈ ਟੀਕਾ ਨਹੀਂ ਆ, ਕੋਈ ਹੈ ਨਹੀਂ ਵੀ ਇਹਦੇ ਘੋਲ ਕੇ ਦਵਾਂ ਚ ਪਲੀ। ਭਾਈ ਇਹ ਬਸ ਅੰਦਰੋਂ ਆਪਣੇ ਨੂੰ ਕਰਨਾ ਪੈਣਾ ਮਤਲਬ। ਇਹ ਭਾਈ ਇਦਾਂ ਨਾ ਵੀ ਜਦੋਂ ਬੇਬੀ ਮਤਲਬ ਆਪਣੀ ਮੈਰਿਜ ਹੁੰਦੀ ਨਾ, ਫਿਰ ਦਿੱਕਤ ਹੁੰਦੀ ਭਾਜੀ ਬਹੁਤ ਜ਼ਿਆਦਾ। ਕਈ ਦਿਨ ਦੇ ਪਤਾ ਲੱਗਦਾ ਵੀ ਉਹ ਵੈਗਰਾ ਖਾਂਦਾ, ਉਹ ਇਹ ਖਾਂਦਾ। ਭਾਜੀ ਫਿਰ ਉਹਦਾ ਕੀ ਰੀਜ਼ਨ ਹੈ ਮੇਨ? ਆਪਾਂ ਜਿੰਨਾ ਜ਼ੋਰ ਤਾਂ ਪਹਿਲੋਂ ਕਰ ਲਿਆ ਸਾਰਾ, ਬਾਅਦ ਚੋਂ ਕਰਨਾ ਜ਼ੋਰ।
ਇਹ ਜਿਹੜੇ ਜਦੋਂ ਤੁਰਦੇ ਆ, ਵਿਚਾਰਿਆਂ ਦੇ ਹੱਥ ਕੰਬਦੇ ਹੁੰਦੇ ਕਿਉਂਕਿ ਇੰਨਾ ਜ਼ਿਆਦਾ ਕਰ ਲਿਆ ਹੈ।
18 ਤੋਂ ਲੈ ਕੇ 25 ਸਾਲ ਤੱਕ ਪੂਰਾ ਪੀਕ ਤੇ ਬੰਦਾ ਹੁੰਦਾ ਆ, ਪੂਰਾ ਸਟੀਰੋਇਡ ਮਤਲਬ ਇਹਨੂੰ ਪੰਪ ਹੁੰਦਾ ਆਪਣਾ ਟੈਸਟੋਸਟੇਰੋਨ। ਇਹ ਬੰਦੇ ਨੂੰ ਪਤਾ ਨਹੀਂ, ਨਿਆਣੇ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ।
ਉਹ ਅੱਜ ਦੇ ਟਾਈਮ ਦੇ ਉੱਤੇ ਜਿਹੜਾ ਮੁੰਡਾ gym ਲਾ ਰਿਹਾ ਨਾ, ਉਹ ਆ ਕੇ ਇੱਕ ਵਿਚਾਰ ਮਨ 'ਚ ਰੱਖਦਾ ਨੌਜਵਾਨ ਮੁੰਡਾ ਕਿ ਮੈਂ gym ਜਾਣਾ, 10 ਦਿਨਾਂ 'ਚ ਮੇਰੀ ਬਾਡੀ ਬਣ ਜਾਣੀ ਹੈ ਤੇ ਮੈਂ ਮਤਲਬ ਲੋਕਾਂ ਨੂੰ ਐਂ ਦਿਖਾਣਾ ਕਿ ਮੈਂ ਹੀ ਆਰਨਲਡ ਆ।
ਆਪਾਂ ਨਾ ਸਾਫ਼ ਕਹਿ ਦਿੱਤਾ ਭਾਜੀ 3-4 ਸਾਲ ਲੱਗਣੇ ਆ, ਉਹ ਫਿਰ ਆਉਂਦਾ ਹੀ ਨਹੀਂ। ਬੋਡੀ ਬਿਲਡਰ 'ਚ ਕੋਈ ਸਕੋਪ ਨਹੀਂ ਹੈਗਾ, ਤੁਹਾਨੂੰ ਕੁਝ ਮਿਲਦਾ ਮੁਲਦਾ ਨਹੀਂ ਹੈ। ਮੈਨੂੰ 1100 ਮਿਲਿਆ, 2100 ਮਿਲਿਆ, ਫਿਰ ਲੱਗਾ ਮੇਰਾ 60-65 ਹਜ਼ਾਰ ਰੁਪਈਆ।
ਨੌਜਵਾਨ ਮੁੰਡੇ ਚਾਹੁੰਦੇ ਨੇ ਕਿ gym ਜਾਈਏ ਤੇ ਜਾਣ ਸਾਰ ਡੌਲੇ ਬਣ ਜਾਣ, ਆਰਨਲਡ ਬਣ ਕੇ ਬਾਹਰ ਨਿਕਲੀਏ ਔਰ ਬਾਹਰ ਆਉਣ ਸਾਰ ਐਂ ਲੋਕ ਦੇਖਣ ਕਿ ਪਤਾ ਨਹੀਂ ਮੁੰਡਾ ਕੱਲ ਕੀ ਸੀ ਤੇ ਅੱਜ ਕੀ ਬਣ ਗਿਆ। ਆਮ ਤੌਰ ਦੇ ਉੱਤੇ ਜਦੋਂ ਨੌਜਵਾਨ ਮੁੰਡੇ gym ਜਾਂਦੇ ਆ ਤੇ ਇਹੀ ਸੋਚ ਕੇ ਜਾਂਦੇ ਆ ਕਿ ਹੁਣ ਬਾਡੀ ਬਣਾਉਣੀ ਹੈ, ਬਾਡੀ ਐਂ ਦੀ ਬਣਾਉਣੀ ਹੈ ਕਿ ਦੁਨੀਆ ਖੜ ਕੇ ਦੇਖੇ। ਪਰ ਉਹ ਬਾਡੀ ਬਣਦੀ ਕਿਵੇਂ ਹੈ? ਇਹ 10 ਦਿਨਾਂ ਦੀ ਖੇਡ ਹੈ ਜਾਂ ਇਹਦੇ ਵਿੱਚ ਉਮਰਾਂ ਲੰਘ ਜਾਂਦੀਆਂ ਨੇ? ਹੁਣ ਕਹਿਣ ਵਾਲੇ ਤਾਂ ਆ ਵੀ ਕਹਿੰਦੇ ਕਿ ਭਾਈ ਅਸੀਂ ਤਾਂ 30-30 ਸਾਲ ਲੱਗੇ ਰਹੇ ਹਾਂ, ਅਸੀਂ ਤਾਂ 40-40 ਸਾਲ ਲੱਗੇ ਰਹੇ ਹਾਂ, ਹੁਣ ਜਾ ਕੇ ਸਾਡੀ ਬਾਡੀ ਜਿਹੜੀ ਐਂ ਦੀ ਬਣੀ ਹੈ। ਹੁਣ ਕਹਿਣ ਵਾਲੇ ਆ ਵੀ ਕਹੀ ਜਾਂਦੇ ਕਿ ਭਾਈ ਮੈਨੂੰ ਤਾਂ 6 ਮਹੀਨੇ ਲੱਗਦੇ, 6 ਮਹੀਨੇ 'ਚ ਮੈਂ ਕਰਕੇ ਤੇ ਉਹ ਜਾਂਦਾ। ਹੁਣ ਇਹਦੇ ਅਸਲ ਸੱਚ ਕੀ? ਔਰ ਖਾਸ ਕਰਕੇ ਉਹ ਅਸਲ ਸੱਚ ਜਿਹੜਾ ਮੁੰਡੇ ਗੱਲ ਕਰਨੋਂ ਗੁਰੇਜ਼ ਕਰਦੇ ਆ, ਜਿਹਦੇ ਨਾਲ ਮੁੰਡਿਆਂ ਦੀ ਬਾਡੀ ਕਮਜ਼ੋਰ ਹੁੰਦੀ ਹੈ, ਫਿਜ਼ੀਕ ਕਮਜ਼ੋਰ ਹੁੰਦਾ ਹੈ, ਉਹ ਚੀਜ਼ਾਂ ਜਿਹੜੀਆਂ ਸ਼ਾਇਦ ਆਮ ਤੌਰ ਤੇ ਵਿਚਾਰੀਆਂ ਨਹੀਂ ਜਾਂਦੀਆਂ, ਉਹ ਵੀ ਅੱਜ ਗੱਲ ਕਰਾਂਗੇ। ਅੱਜ ਕੋਸ਼ਿਸ਼ ਐ ਹੈ ਕਿ ਤੁਹਾਨੂੰ ਉਹ ਗੱਲਾਂ ਦੱਸ ਦੇਣੀਆਂ ਹੈ ਕਿ ਸ਼ਾਇਦ ਤੁਹਾਨੂੰ ਵੱਖਰੇ ਪੈਸੇ ਨਾ ਖਰਚਣੇ ਪੈਣ। ਭਾਜੀ ਸਾਡੇ ਨਾਲ ਮੌਜੂਦ ਹੈ, ਹੁਣੀ ਰੈਪੀਟੇਸ਼ਨਸ ਆਪਣੀਆਂ ਲਾ ਕੇ ਹਟੇ ਨੇ, ਐਕਸਰਸਾਈਜ਼ ਲਾ ਕੇ ਹਟੇ। ਕਮਲ ਭਾਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਸਭ ਤੋਂ ਪਹਿਲਾਂ ਸਮਾਂ ਤੁਸੀਂ ਦਿੱਤਾ ਹੈ, ਬਹੁਤ ਸ਼ੁਕਰੀਆ ਤੁਸੀਂ ਟਾਈਮ ਕੱਢਿਆ ਨੇ।
Thank you ਭਾਜੀ, Thank you ਭਾਜੀ।
ਮੈਂ ਇੱਕ ਸਿੱਧੀ ਗੱਲ ਤੁਹਾਨੂੰ ਪੁੱਛਣੀ ਚਾਹੁੰਦਾ। ਦੇਖੋ, ਅੱਜ ਦੇ ਟਾਈਮ ਦੇ ਉੱਤੇ ਜਿਹੜਾ ਮੁੰਡਾ gym ਲਾ ਰਿਹਾ ਨਾ, ਉਹ ਆ ਕੇ ਇੱਕ ਵਿਚਾਰ ਮਨ 'ਚ ਰੱਖਦਾ, ਨੌਜਵਾਨ ਮੁੰਡਾ, ਕਿ ਮੈਂ gym ਜਾਣਾ, 10 ਦਿਨਾਂ 'ਚ ਮੇਰੀ ਬਾਡੀ ਬਣ ਜਾਣੀ ਹੈ ਤੇ ਮੈਂ ਮਤਲਬ ਲੋਕਾਂ ਨੂੰ ਐਂ ਦਿਖਾਣਾ ਕਿ ਮੈਂ ਹੀ ਆਰਨਲਡ ਆ। ਤੁਹਾਨੂੰ ਲੱਗਦਾ ਕਿ ਇਹ ਵਿਚਾਰਧਾਰਾ ਹੈ ਮੁੰਡਿਆਂ ਦੀ?
ਨਹੀਂ ਨਹੀਂ ਭਾਜੀ, ਇਹ ਨਾ ਥੋੜ੍ਹਾ ਇਹਦੇ ਮਤਲਬ ਬਹੁਤ ਓਪੋਜ਼ਿਟ ਹੈ ਭਾਜੀ।
ਹਾਂ, ਨਹੀਂ ਊਂ ਜਿਹੜੇ ਮੁੰਡੇ ਆਉਂਦੇ ਆ, ਉਹ ਸੋਚਦੇ ਤਾਂ ਮੈਨੂੰ ਲੱਗਦਾ ਐਂ ਹੀ ਆ ਕਿਤੇ।
ਇਹ gym ਨੂੰ ਮਤਲਬ ਟਾਈਮ ਦੇਣਾ ਪੈਂਦਾ ਭਾਜੀ। ਹਾਂਜੀ ਹਾਂਜੀ। ਨਹੀਂ ਭਾਈ, ਸੋਚਦੇ ਤਾਂ ਹੈਗੇ ਆ, ਪਰ ਇਹ ਬਹੁਤ ਤਕੜਾ ਇੱਕ ਵਹਿਮ ਹੈ ਭਾਜੀ।
ਹਾਂ ਹਾਂ
ਵਹਿਮ ਇਹ ਮਤਲਬ ਆਪਾਂ ਜਿੱਦਾਂ ਮਤਲਬ ਕਿਸੇ ਬੋਡੀ ਦੇਖਿਆ ਭਾਜੀ, ਜਿੱਦਾਂ ਕਿਸੇ ਦੀ ਬੋਡੀ ਦੇਖ ਲਈ, ਆਪਾਂ ਦੇਖ ਲਿਆ ਵੀ ਉਹਨੇ ਜਿੱਦਾਂ ਕੋਈ ਮਜ਼ਾਕ ਹੀ ਕਰ ਲੈਂਦੇ ਨੇ, ਮੈਂ 6 ਮਹੀਨੇ ਬਣਾ ਦੂੰਗਾ।
ਹਾਂ ਹਾਂ,
ਉਹ ਜਿੱਦਾਂ ਸਾਡੀ ਫੀਲਡ 'ਚ ਵੀ ਹੈਗਾ ਇੱਥੇ, ਮਤਲਬ ਮੁੰਡੇ ਆਉਂਦੇ ਆ ਨਾਲ ਘਰ ਦੇ ਆਉਂਦੇ ਵੀ ਕਿੰਨੇ ਟਾਈਮ 'ਚ ਬੋਡੀ ਬਣ ਜੂਗੀ, ਤਾਂ ਆਪਾਂ ਸਾਫ
ਅੱਛਾ, ਇਹ ਤਾਂ ਕਾਮਨ ਗੱਲ ਹੁੰਦੀ, ਕਿੰਨੇ ਚਿਰ ਚ ਬਣ ਜੂਗੀ।
ਆਪਾਂ ਨਾ ਸਾਫ ਕਹਿ ਦਈਦਾ ਭਾਜੀ 3-4 ਸਾਲ ਲੱਗਣੇ ਆ, ਉਹ ਫਿਰ ਆਉਂਦਾ ਹੀ ਨਹੀਂ ਆ।
ਹਾਂ ਹਾਂ, ਇੰਚਾਂ ਦਾ ਵੀ ਹਿਸਾਬ ਹੁੰਦਾ ਭਾਈ, ਕਰਿਓ ਐ ਜਰਾ, ਕਿੰਨੇ ਇੰਚ ਦਾ ਡੋਲਾ ਤੁਹਾਡਾ?
ਮੇਰਾ ਭਾਈ 16 ਇੰਚ ਦਾ।
ਤੁਹਾਡਾ ਭਲਾ ਹੋ ਜਾਏ, 16 ਦੇ ਤਾਂ ਗਾਣੇ ਵੀ ਬਣੇ ਪਏ ਆ।
ਹਾਂ, 16 ਇੰਚ ਦਾ ਭਾਜੀ ਬਸ।
16 ਇੰਚ ਦਾ ਬਣਾਉਣਾ ਹੋਵੇ ਡੋਲਾ ਮੁੰਡੇ ਨੂੰ ਕਿੰਨੇ ਕੁ ਟਾਈਮ ਲੱਗ ਜੂ?
ਭਾਈ ਟਾਈਮ ਲੱਗਦਾ ਮੈਨੂੰ, ਮਤਲਬ ਮੈਂ 2012 'ਚ ਸ਼ੁਰੂ ਕੀਤਾ ਸੀਗਾ ਅਤੇ ਅੱਜ ਦਾ ਆਪ ਹੀ ਹਿਸਾਬ ਲਾ ਲਓ 12 13
ਅੱਜ ਹੁਣ ਇੰਨੀ ਮਿਹਨਤ ਲਾਈ ਤੁਸੀਂ 16 ਇੰਚ ਦਾ ਬਣਾਉਣ ਨੂੰ ਇਹਨੂੰ।
ਅਤੇ ਭਾਈ ਹੋ ਗਈ ਤਾਂ 12 ਹੋ ਗਿਆ ਆ, 9-10 ਸਾਲ ਹੋ ਗਏ ਭਾਜੀ ਮੈਨੂੰ ਇਹ ਫੀਲਡ 'ਚ।
ਹਾਂ
ਅਤੇ ਮੈਂ ਜਦੋਂ ਪਹਿਲਾਂ ਤਾਂ ਮੈਂ ਨੋਰਮਲ gym 'ਚ ਹੀ ਸੀਗਾ, ਫਿਰ 2018 ਤੋਂ ਬਾਅਦ ਮੈਂ ਕੀਤੇ ਕੰਪੀਟੀਸ਼ਨ, ਜਲੰਧਰ ਵੀ ਖੇਲਿਆ ਮੈਂ, ਮਿਸਟਰ ਪੰਜਾਬ ਵੀ ਖੇਲਿਆ।
ਹਾਂ, ਅੱਛਾ, ਤੁਸੀਂ ਉਹ ਵੀ ਕਿਹੜਾ ਦੱਸ ਦਿਓ, ਕਿਉਂਕਿ ਲੋਕਾਂ ਨੇ ਕਹਿਣਾ ਕਿ ਐਵੇਂ ਗਿਆਨ ਦੇਈ ਜਾਂਦੇ। ਤੁਸੀਂ ਦੱਸ ਦਿਓ ਤੁਸੀਂ ਕੀ ਕੀ ਲੜੇ ਹੋ ਇੱਕ ਵਾਰੀ।
ਭਾਈ ਮਿਸਟਰ ਜਲੰਧਰ ਸੀਗਾ 2018, 65 60 65 ਕੈਟਾਗਰੀ 'ਚ, ਉੱਥੇ ਤੀਜੀ ਪਲੇਸ ਪਈ। ਮੈਂ ਖੇਲਿਆ ਹੈਂਡੀਕੈਪ 'ਚ, ਬਟ ਮੇਰੇ ਨਾਲ ਹੈਂਡੀਕੈਪ ਨਹੀਂ, ਸਾਰੇ ਮਤਲਬ ਤਕੜੇ ਸੀ ਮੇਰੇ ਨਾਲੋਂ, ਅਤੇ ਤੀਜੀ ਪਲੇਸ ਪਈ ਮੇਰੀ।
ਹਾਂ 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 ਹਾਂ, ਹੈਂਡੀਕੈਪ ਕਾਹਨੂੰ ਖੇਡੇ, ਕੀ ਮਸਲਾ ਆ ਗਿਆ ਸੀਗਾ?
ਮੇਰੀ ਨਾ ਲੱਤ ਫਰੈਕਚਰ ਹੋਈ ਪਈ ਆ ਅਤੇ 'ਚ ਰੋਡਾਂ ਪਈਆਂ ਆ, ਅਤੇ ਫਿਰ ਉਹ ਮੈਨੂੰ ਫਿਰ ਹੈਂਡੀਕੈਪ ਖੇਡਣਾ ਪਿਆ।
ਅੱਛਾ ਅੱਛਾ ਜੀ, ਤੁਸੀਂ ਐਕਸਰਸਾਈਜ਼ ਲਾਉਂਦੇ ਹੋ, ਤੁਹਾਨੂੰ ਪ੍ਰੋਬਲਮ ਨਹੀਂ ਹੁੰਦੀ? ਮੈਂ ਤਾਂ ਸਗੋਂ ਤੁਹਾਨੂੰ ਦੇਖਿਆ ਵੀ ਐਕਸਰਸਾਈਜ਼ ਲਾਉਂਦੇ, ਤੁਸੀਂ ਤਾਂ ਧੱਕ ਕੇ ਲਾਉਂਦੇ ਪੂਰਾ।
ਪ੍ਰੋਬਲਮ ਤਾਂ ਹੁੰਦੀ, ਪਰ ਫਿਰ ਹੁਣ ਆਦਤ ਪਈ ਨਾ, ਆਦਤ ਤੋਂ ਮਜਬੂਰ ਆ।
ਹੂੰ
ਇੱਕ ਨਸ਼ੇ ਵਾਂਗੂ ਨਸ਼ਾ ਆ ਭਾਜੀ ਬਸ ਇਹ, ਮਤਲਬ ਸਾਰੀ ਉਮਰ ਹੁਣ ਕਿੰਨੇ ਮੈਨੂੰ 12-13 ਸਾਲ ਹੋ ਗਏ ਲਾਈਨ 'ਚ, gym ਛੱਡ ਨਹੀਂ ਹੁੰਦਾ ਹੁਣ, ਆਦਤ ਪੈ ਗਈ।
ਹੂੰ, ਨਹੀਂ ਉਹ ਤਾਂ ਤੁਹਾਡੀ ਬੋਡੀ ਦੇਖ ਕੇ ਲੱਗਦਾ ਹੈ ਨਹੀਂ ਛੱਡ ਹੁੰਦਾ।
ਨਹੀਂ ਬਸ ਮਾੜੀ ਮੋਟੀ ਭਾਜੀ, ਬਸ ਘਰ ਦੀ ਰੋਟੀ ਪਾਣੀ ਨਹੀਂ ਆ।
ਹਾਂ,
ਅਤੇ ਫਿਰ ਮਿਸਟਰ ਪੰਜਾਬ ਖੇਲਿਆ ਭਾਜੀ ਮੈਂ ਲੁਧਿਆਣੇ, ਮਿਸਟਰ ਇੰਡੀਆ ਕਰਾਇਆ ਸੀ ਨਵੇਂ ਸ਼ਹਿਰ 2019 'ਚ, ਉਹ ਵੀ ਖੇਲਿਆ।
ਅੱਛਾ, ਹੂੰ, ਅੱਛਾ ਅੱਛਾ
ਅਤੇ ਮੇਰਾ ਕੋਚ ਗਿਆ ਸੀ ਲੈ ਕੇ ਮੈਨੂੰ ਸ਼ੇਰੂ ਕਲੱਬ ਸੀ ਮੁੰਬਈ ਹੋਇਆ ਸੀਗਾ 2019 'ਚ, ਉਹ ਵੀ ਗਏ, ਪਰ ਉੱਥੇ ਪਲੇਸ ਨਹੀਂ ਪਈ।
ਅੱਛਾ, ਬਾਕੀ ਤੁਸੀਂ ਸਾਰਾ ਖੇਡੇ।
ਹਾਂ ਬਸ ਬਾਕੀ ਸਾਰਾ ਭਾਜੀ ਚਾਰ ਕੰਪੀਟੀਸ਼ਨ ਖੇਲਿਆ।
ਅੱਛਾ, ਚਲੋ ਆਪਾਂ ਨਾ ਹੁਣ ਉੱਤੇ ਕੁਝ ਡਿਟੇਲ ਗੱਲਾਂ ਦੇ ਉੱਤੇ ਆਉਂਦੇ। ਭਾਜੀ ਦੇਖੋ, ਹੁਣ ਜਿਵੇਂ ਆਪਾਂ ਗੱਲ ਕਰਦੇ ਸੀਗੇ ਕਿ ਮੁੰਡੇ ਆਉਂਦੇ, ਕਹਿੰਦੇ ਕਿ ਆਪਾਂ ਲਾਉਣੀ ਐਕਸਰਸਾਈਜ਼। ਹੁਣ ਕੁਝ ਚੀਜ਼ਾਂ ਮਖਸੂਸ ਹੁੰਦੀਆਂ ਕਿ ਭਾਈ ਤੁਸੀਂ ਇਹ ਚੀਜ਼ ਖਾਣੀ ਹੈ, ਇਹ ਚੀਜ਼ ਤੁਸੀਂ ਨਹੀਂ ਖਾਣੀ, ਤੁਸੀਂ ਇਹ ਚੀਜ਼ ਅਵੋਇਡ ਕਰਨੀ ਹੈ। ਪਹਿਲਾਂ ਤਾਂ ਉਹੀ ਕਲੀਅਰ ਕਰ ਦਈਏ ਜਿਹੜੀ ਬੇਸਿਕ ਡਾਈਟ ਹੁੰਦੀ ਹੈ। ਤੁਹਾਡੀ ਬੇਸਿਕ ਡਾਈਟ ਕੀ ਹੈ? ਤੁਸੀਂ ਬਾਕਮਾਲ ਬਾਡੀ ਬਣਾਈ ਹੈ, ਡਾਈਟ ਦਾ ਕੀ ਰਾਜ਼ ਹੈ?
ਭਾਜੀ ਪਹਿਲੋਂ ਮੈਂ ਪ੍ਰੋਪਰ ਡਾਈਟ ਕੀਤੀ ਹੈ, ਮੈਂ ਝੂਠ ਬੋਲਾਂ, ਮੈਂ ਚਿਕਨ ਵੀ ਖਾਧਾ, ਮੱਛੀ ਵੀ ਖਾਧੀ, ਆਂਡੇ ਵੀ ਖਾਧੇ, ਬਰੋਕਲੀ ਸਾਰਾ ਕੁਝ ਮਤਲਬ। ਫਿਰ ਉਹ ਤੋਂ ਬਾਅਦ ਮਤਲਬ ਇਹ ਕਿਉਂਕਿ ਸਕੋਪ ਨਹੀਂ ਹੈਗਾ ਭਾਜੀ, ਬੋਡੀ ਬਿਲਡਰ 'ਚ ਕੋਈ ਸਕੋਪ ਨਹੀਂ ਹੈਗਾ, ਤੁਹਾਨੂੰ ਕੁਝ ਮਿਲਦਾ ਮੁਲਦਾ ਨਹੀਂ ਆ। ਮੈਨੂੰ 1100 ਮਿਲਿਆ, 2100 ਮਿਲਿਆ, ਫਿਰ ਲੱਗਾ ਮੇਰਾ 60-65 ਹਜ਼ਾਰ ਰੁਪਈਆ ਫਿਰ, ਕਿਉਂਕਿ ਸਾਰਾ ਕੁਝ ਲੈਣਾ ਪੈਂਦਾ ਭਾਜੀ। ਇਹ ਤਾਂ ਇੱਕ ਨਾ ਮਤਲਬ ਮੈਨੂੰ ਦਿਖਾਵਾ ਕਰਨ ਦੀ ਲੋੜ ਨਹੀਂ, ਮੈਂ ਲਿਆ ਨਹੀਂ, ਸਾਰਾ ਕੁਝ ਲਿਆ ਮੈਂ, ਪਰ 2019 ਦੇ 2000 ਲਾਸਟ 18 ਦਾ ਬੰਦ ਕਰਤਾ ਮੈਂ। ਨਾ ਕੋਈ ਸਪਲੀਮੈਂਟ, ਮਤਲਬ ਕੌਫੀ ਲੈਣਾ ਇੱਕ ਪੁਸ਼ ਬਸ, ਉਹ ਵੀ ਕਦੀ ਕਦੀ ਲੈਣਾ, ਮਤਲਬ ਇਹ ਡੇਲੀ ਮਤਲਬ ਆਦਤ ਨਹੀਂ ਪਾਈ, ਨੀਡ ਨਹੀਂ ਪਾਈ, ਨਾ ਪ੍ਰੀ ਵਰਕਆਊਟ ਨਾ ਕਟੇਨ, ਕੁਛ ਨੋਰਮਲ ਹੈ ਭਾਈ। ਹਾਂ, ਬਸ ਇਹ ਹੈ।
ਭਾਜੀ, ਮਤਲਬ ਚਲੋ ਆਪਾਂ ਤਾਂ ਹੁਣ ਪੰਜਾਬ 'ਚ ਰਹਿੰਦੇ ਆ, ਇਹ ਭਾਰਤ ਦਾ ਖਿੱਤਾ ਇਦਾਂ ਦਾ ਹੈ ਕਿ ਇੱਥੇ ਕਹਿੰਦੇ ਖੁੱਲ੍ਹਾ ਹੀ ਚੱਲਦਾ ਸਾਰਾ ਕੁਝ। ਰੋਜ਼ ਸਵੇਰੇ ਉੱਠ ਕੇ ਕਹਿੰਦੇ ਪੰਜਾਬੀ ਆਲੂ ਦੇ ਪਰੌਂਠੇ ਨੇ ਖਾਵੇ, ਕੀ ਖਾਵੇ?
ਨਹੀਂ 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 ਭਾਜੀ, ਉਦੋਂ ਪੰਜਾਬੀ ਕਰਦੇ ਇੱਕ ਸਾਰਾ ਹੱਥੀਂ ਕਿਰਤ ਕਰਦੇ ਸੀ। ਜਦੋਂ ਖਾਂਦੇ ਸੀ ਨਾ ਪਰੌਂਠੇ, ਉਦੋਂ ਖਾਣ ਪੀਣ ਵੀ ਠੀਕ ਸੀਗਾ, ਸਾਰਾ ਸ਼ੋਅ ਸੀਗਾ। ਅੱਜ ਕੱਲ੍ਹ ਭਾਈ ਸਾਰਾ ਕੁਝ ਮਿਲਾਵਟੀ ਆ।
ਫਿਰ ਖਾਵੇ ਖਾਵੇ ਕੀ ਮੁੰਡਾ? ਜੇ ਹੁਣ ਮੈਂ ਆਇਆ ਤੁਹਾਡੇ ਕੋਲ ਭਾਈ, ਮੈਂ ਬੋਡੀ ਬਣਾਉਣੀ, ਮੈਂ ਤੁਹਾਡੇ ਕਮਲ ਭਾਜੀ ਵਰਗੀ।
ਤੁਸੀਂ ਨਾ ਆਪਣਾ ਇੱਕ ਰੂਟੀਨ ਸੈੱਟ ਕਰ ਲਓ, ਆਪਾਂ ਮੀਲ ਟਾਈਮਿੰਗ ਸੈੱਟ ਕਰ ਲਓ। ਸਵੇਰੇ ਜਿੱਦਾਂ ਪਹਿਲਾਂ ਮੇਰਾ ਸੀਗਾ, ਮੈਂ ਹੁਣ ਵੀ ਚਲੋ ਖਾ ਦਿੰਦਾ। ਪਹਿਲਾਂ ਮੈਂ ਖਾਂਦਾ ਸਵੇਰੇ ਮਤਲਬ ਆਮਲਾ ਐਲੋਵੀਰਾ ਦਾ, ਬਾਬੇ ਰਾਮਦੇਵ ਤੋਂ ਹੁੰਦਾ, 30 30 ml ਗਰਮ ਪਾਣੀ 'ਚ ਬਹਿ ਕੇ ਪੀਣਾ ਜੂਸ। ਉਹ ਤੋਂ ਅੱਧੇ ਘੰਟੇ ਬਾਅਦ ਇੱਕ ਹੋ ਗਿਆ ਦਹੀਂ ਦਾ ਕੌਲੀ ਹੋ ਗਈ, ਇੱਕ ਹੋ ਗਏ ਓਟਸ ਜਾਂ ਦਲੀਆ ਹੋ ਗਿਆ, ਚਾਰ ਐਗ ਹੋ ਗਏ ਅਤੇ ਇੱਕ ਐਪਲ ਹੋ ਗਿਆ, ਬਸ ਇਹ। ਉਹ ਤੋਂ ਬਾਅਦ ਨੈਕਸਟ ਮੀਲ ਮੇਰੀ ਹੈਗੀ ਸੀ ਰਾਈਸ, ਯੈਲੋ ਦਾਲ, ਪਾਈਨਐਪਲ ਦਾ ਸਲਾਈਸ। ਉਹ ਤੋਂ ਬਾਅਦ ਸੀਗੇ ਮੇਰੇ ਰੈੱਡ ਪਟਾਟੋ ਨਾਲ ਬੀਨਸ ਅਤੇ 150 ਗ੍ਰਾਮ ਚਿਕਨ ਬਰੈਸਟ। ਉਹ ਤੋਂ ਬਾਅਦ ਲੰਚ ਸੀਗਾ ਮੇਰੇ ਤਿੰਨ ਚਪਾਤੀ ਨਾਲ ਰਾਜਮਾ ਨਾਲ ਮਿਕਸ ਮਤਲਬ ਸੈਲਡ ਵਗੈਰਾ। ਫਿਰ ਚਾਰ ਮੇਰਾ ਪਾਸਤਾ ਸੀ, ਵੀਟ ਪਾਸਤਾ ਕਹਿੰਦੇ ਆਪਾਂ ਉਹਨੂੰ, ਵਧੀਆ 'ਚ ਹੁੰਦਾ ਮਤਲਬ, ਨਾਲ ਮਿਕਸ ਫਰੂਟ ਸੀਗਾ। ਫਿਰ gym ਜਾਣ ਤੋਂ ਪਹਿਲਾਂ ਸੀਗਾ ਬਰਾਊਨ ਬ੍ਰੈਡ, ਪੀਨਟ ਬਟਰ ਲਾ ਕੇ, ਅਤੇ ਦੋ ਸੀਗੇ ਦੋ ਬਨਾਨਾ।
ਇਹ ਤੁਸੀਂ ਉਹ ਦੱਸ ਰਹੇ ਹੋ ਜਿਹੜਾ ਤੁਸੀਂ ਗੇਮ ਦੇ ਦੌਰਾਨ ਕਰਦੇ ਸੀਗੇ ਕੰਪੀਟੀਸ਼ਨ?
ਇਹ ਆਉਣ ਤੋਂ ਪਹਿਲਾਂ ਹਾਂ, ਗੇਮ ਦੇ। ਹੁਣ ਭਾਈ ਮਤਲਬ ਨੋਰਮਲ ਡਾਈਟ ਹੈ ਘਰ ਦੀ ਆਪਾਂ।
ਉਹੀ ਮਤਲਬ ਹੁਣ ਜਿਹੜਾ ਆਮ ਲੇਮੈਨ ਆ, ਉਹ ਕੀ ਖਾਵੇ ਫੇ? ਇੱਕ ਨਾਰਮਲ ਬੰਦਾ ਘਰੇ ਕੀ ਖਾਵੇ?
ਭਾਜੀ ਭਾਜੀ ਨੋਰਮਲ ਬਸ ਮਤਲਬ ਦੋ ਚੀਜ਼ਾਂ ਕੰਟਰੋਲ ਕਰ ਲਓ ਭਾਜੀ, ਮਿੱਠੇ 'ਤੇ ਮਿੱਠਾ ਹੋ ਗਿਆ, ਨਮਕ ਹੋ ਗਿਆ, ਜਿਹੜਾ ਵਾਈਟ ਕਲਰ ਦਾ ਨਮਕ ਆ ਉਹ ਹੋ ਗਿਆ, ਅਤੇ ਬਾਹਰਲੀ ਚੀਜ਼ ਤੋਂ ਬਸ ਇਹ ਹੈ।
ਮਿੱਠਾ ਜਿਹੜੀ ਚੀਨੀ ਆਉਂਦੀ ਆ
ਦਲੀਆ ਦੋ ਟਾਈਮ ਖਾ ਸਕਦਾ ਬੰਦਾ, ਚੌਲ ਖਾਵੇ ਜਿਹੜਾ ਬਿਗਨਰ ਹੈ ਬੰਦਾ ਵੀ ਪਤਲਾ ਆ, ਉਹ ਦੋ ਟਾਈਮ ਦਲੀਆ ਖਾਵੇ, ਦੋ ਟਾਈਮ ਰਾਈਸ ਲੈ ਸਕਦਾ।
ਬਾਹਰ ਬਾਕੀ ਨਹੀਂ।
ਰਾਤ ਨੂੰ ਰਾਈਸ ਨਹੀਂ ਖਾਣੇ, ਮਤਲਬ ਦੁਪਹਿਰੇ ਦੋ ਟਾਈਮ, ਸਵੇਰੇ ਉਹ ਦੁਪਹਿਰੇ ਲੈ ਸਕਦਾ ਆਪਾਂ, ਤਾਂ ਦਲੀਆ ਦੋ ਟਾਈਮ ਜ਼ਰੂਰ।
ਭਾਈ ਮਤਲਬ ਤੁਸੀਂ ਮੈਨੂੰ ਉਹ ਗੱਲ ਦੱਸੀ ਨਾ ਕਿ ਤੁਹਾਡੇ ਮਤਲਬ ਜਿਵੇਂ ਆਹ ਇੱਥੇ ਆਪਰੇਸ਼ਨ ਹੋਇਆ ਸੀ ਜਾਂ ਜੋ ਜਿੱਦਾਂ ਤੁਹਾਡੇ ਸੱਟ ਲੱਗੀ ਆ, ਮੇਰੇ ਜ਼ਿਹਨ ਦੇ ਵਿੱਚ
ਭਾਈ ਆਹ ਦੇਖੋ, ਮੇਰੀ ਨਾ ਪਤਲੀ ਹੈ ਲੱਤ, ਕਿਉਂਕਿ ਖੂਨ ਇਹ ਹੋਇਆ ਨਹੀਂ, ਮਤਲਬ ਰਿਕਵਰੀ ਨਹੀਂ ਹੋਈ ਬਾਅਦ ਚੋਂ।
ਅੱਛਾ ਅੱਛਾ
ਆਹ ਸਾਰਾ ਨਕਲੀ ਹੈ ਇਹਦੇ ਅੰਦਰ, ਜਿੰਨਾ ਵੀ ਨਾ ਨਕਲੀ ਪਾਇਆ ਸਾਰਾ ਕੋਲੀ ਜੀ।
ਅੱਛਾ। ਮੈਂ ਸੋਚ ਕੇ ਹੈਰਾਨ ਆ ਭਾਜੀ। ਮਤਲਬ ਦੇਖੋ ਹੁਣ ਜਦੋਂ ਤੁਸੀਂ ਲੈਗਸ ਲਾਉਂਦੇ ਆ, ਲੈਗਸ ਦੀ ਐਕਸਰਸਾਈਜ਼ ਲਾਉਂਦੇ, ਤੁਹਾਨੂੰ ਪ੍ਰੋਬਲਮ ਨਹੀਂ ਆਉਂਦੀ?
ਲੈਗਜ਼ ਹੀ ਹੁੰਦੀ ਭਾਜੀ। ਪਿਛਲੇ ਮਤਲਬ ਹੋ ਗਏ ਦੋ ਕੁ ਮਹੀਨੇ ਹੋ ਗਏ ਭਾਈ, ਆਹ ਹਿੱਲ ਗਿਆ ਸੀ, ਮੈਂ ਕਰਾਇਆ ਟੈਸਟ, ਅੰਦਰੋਂ ਪੇਚ ਹਿੱਲ ਗਿਆ ਸੀਗਾ। ਤਾਂ ਫਿਰ ਹੁਣ ਮੈਂ 2 ਮਹੀਨੇ ਦੇ ਕੀਤੀ, ਹੁਣ ਫੇਰ ਮੈਂ ਸਟਾਰਟ ਕੀਤੀ ਆ।
ਭਾਜੀ, ਕਿਉਂਕਿ ਮੇਨ ਸਾਰਾ ਕੰਮ ਹੀ ਇਹਦਾ ਲੈਗਸ ਦਾ ਹੀ ਹੈ ਭਾਜੀ, ਬੇਸ ਆ ਬੇਸ, ਕਿਉਂਕਿ ਇੰਨੇ ਹੀ ਤੁਹਾਨੂੰ ਲੈਗ ਲਾਉਣ ਨਾਲ ਟੈਸਟਾ ਬੂਸਟ ਹੁੰਦਾ ਆ, ਜੋ ਵੀ ਤੁਹਾਡਾ ਆਪਣਾ ਬਣਦਾ ਆ। ਜਿੰਨਾ ਸਾਨੂੰ ਜ਼ਿਆਦਾ ਲੈਗ ਨਾਲ ਲੈਗ ਹੋ ਰਨਿੰਗ ਕਰਨਾ, ਇਹ ਚੀਜ਼ਾਂ ਨਾਲ ਆਪਣਾ ਟੈਸਟਾ ਬੂਸਟ ਹੁੰਦਾ ਭਾਜੀ।
ਅੱਛਾ, ਮੈਨੂੰ ਇੱਕ ਗੱਲ ਦੱਸੋ ਹੁਣ, ਮਤਲਬ ਆਮ ਤੌਰ ਤੇ ਜਦੋਂ ਮੁੰਡੇ ਆਉਂਦੇ ਆ ਨਾ gym ਦੇ ਵਿੱਚ, ਜਿਹੜੇ ਨੌਜਵਾਨ ਮੁੰਡੇ ਆ, ਉਹ ਕਹਿੰਦੇ ਕਿ ਭਾਈ ਸਾਨੂੰ ਦੱਸੋ ਕਿ ਅਸੀਂ ਕ੍ਰੀਏਟਿਨ ਕਿਹੜਾ ਲੈ ਲਈਏ, ਅਸੀਂ ਸਪਲੀਮੈਂਟ ਕਿਹੜਾ ਲੈ ਲਈਏ, ਪ੍ਰੋਟੀਨ ਕਿਹੜਾ ਲੈ ਲਈਏ। ਆਉਂਦੇ ਸਾਰ ਡੱਬੇ ਲੈ ਲਏ ਬੰਦਾ। ਡੱਬਿਆਂ ਦਾ ਕੀ ਕਨਸੈਪਟ ਆ?
ਭਾਜੀ ਨਹੀਂ, ਇੰਨੇ ਨਾ ਡੱਬਿਆਂ ਦਾ ਨਹੀਂ ਭਾਜੀ, ਉਹ ਤਾਂ ਮਸ਼ਹੂਰੀ ਹੁੰਦੀ ਹੈ ਭਾਜੀ। ਮਤਲਬ ਮੈਂ ਝੂਠ ਨਹੀਂ ਬੋਲਦਾ ਭਾਜੀ, ਮੈਂ ਰੱਬ ਨੂੰ ਜਾਨ ਦੇਣੀ ਆ। ਮੈਂ ਇੱਕ ਹੀ ਡੱਬਾ ਖਾਧਾ, ਉਹ ਹੀ ਮੇਰਾ ਜਿੱਦਾਂ ਮੈਂ ਲੱਗਾ ਸੀ ਨਾ ਕਿਤੇ, ਉਹ ਪਰਸਨਲ trainer ਸੀਗਾ, ਉਹ ਮੇਰੇ ਤੋਂ ਵਕੀਲ ਸੀ ਕੋਈ, ਮੈਂ ਨਾਂ ਨਹੀਂ ਲੈਣਾ, ਉਹ ਗਿਆ ਸੀ ਮੇਰੇ ਤੋਂ ਕਰਦਾ ਸੀ, ਉਹਦਾ weight lose ਹੋਇਆ ਸੀ, ਉਹ ਮੇਰੇ ਵਾਸਤੇ ਗਿਫਟ ਲਿਆ ਸੀ ਬਾਹਰੋਂ, ਉਹ ਗਿਆ ਸੀ ਕੈਨੇਡਾ, ਉਹ ਵੇ ਦਾ ਲਿਆ ਸੀਗਾ, ਬਸ ਉਹ ਹੀ ਖਾਧਾ ਡੱਬਾ। ਉਸ ਤੋਂ ਬਾਅਦ ਲਿਆ ਸੀ ਮੈਂ ਕਟੇਨ, ਬਸ ਹੋਰ ਕੋਈ ਨਹੀਂ। ਉਸ ਤੋਂ ਬਾਅਦ ਹੁਣ ਬਾਅਦ ਚ ਨੈਚੁਰਲ ਲਿਆ ਸਾਰਾ ਕੁਝ।
ਇਹ ਕੀ ਗੱਲ ਆ ਭਾਜੀ, ਡੱਬਿਆਂ ਤੋਂ ਬਿਨਾਂ ਬਾਡੀ ਨਹੀਂ ਬਣਦੀ?
ਭਾਈ ਡੱਬਿਆਂ ਤੋਂ ਬਿਨਾਂ ਬਣਨ ਨੂੰ ਤੁਹਾਡੇ ਸਾਹਮਣੇ 5 ਸਾਲ ਹੋ ਗਏ ਮੈਂ ਡੱਬਾ ਕੁਝ ਨਹੀਂ ਖਾਧਾ, ਨੋਰਮਲ ਰੋਟੀ ਪਾਣੀ ਆ ਬਸ, ਇਹ ਆ ਦੁੱਧ ਪੀ ਲਿਆ, ਦਹੀਂ ਖਾ ਲਿਆ ਬਸ, ਔਰ ਰਾਈਸ ਲੈ ਲਏ ਅਤੇ ਦਲੀਆ ਖਾ ਲਿਆ, ਬਸ ਇਹ ਚੀਜ਼ਾਂ ਮੇਰੀਆਂ। ਆਂਡੇ ਨਹੀਂ ਮੈਂ ਖਾਂਦਾ ਹੁਣ, ਛੱਡਿਆ ਪਿਆ ਭਾਜੀ, ਮੈਨੂੰ ਸਾਲ ਹੋ ਗਿਆ ਮੈਂ ਹੁਣ ਆਂਡੇ ਨਹੀਂ ਖਾਂਦਾ, ਨਾ ਨੋਨ ਵੈਜ ਖਾਂਦਾ ਮੈਂ।
ਮਤਲਬ ਉਹੀ ਗੱਲ ਆ ਨਾ, ਹੁਣ ਪ੍ਰੋਟੀਨ ਜਾਂ ਕ੍ਰੀਏਟਿਨ ਤੁਹਾਡੀ ਬਾਡੀ 'ਚ ਇਦਾਂ ਦਾ ਕੀ ਕਰਦੇ ਪਏ ਆ ਜਿਹੜਾ ਆਮ ਰੋਟੀ ਜਾਂ ਲੋਕ ਜਿਹੜੇ ਜ਼ਿਆਦਾ ਇਹਦੇ ਵੱਲ ਭੱਜਦੇ ਆ?
ਭਾਜੀ ਜਿਹੜਾ 17 ਤੋਂ ਲੈ ਕੇ, ਸੋਰੀ 18 ਤੋਂ ਲੈ ਕੇ 25 ਸਾਲ ਤੱਕ ਪੂਰਾ ਪੀਕ 'ਤੇ ਬੰਦਾ ਹੁੰਦਾ ਆ, ਪੂਰਾ ਸਟੀਰੋਇਡ ਮਤਲਬ ਇਹਨੂੰ ਪੰਪ ਹੁੰਦਾ ਆਪਣਾ ਟੈਸਟੋਸਟੇਰੋਨ। ਇਹ ਬੰਦੇ ਨੂੰ ਪਤਾ ਨਹੀਂ ਨਿਆਣੇ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਣਾ ਜੋੜ ਨਹੀਂ ਕਰਨਾ, ਮਤਲਬ ਆਉਣਾ ਵੀ ਭਾਈ ਡੱਬਾ ਲੈ ਲਓ। ਉਹ ਕਈ ਬੰਦੇ ਹੁੰਦੇ ਮੈਨੂੰ ਪੁੱਛਦੇ ਭਾਜੀ ਐਨਾਬੋਲਿਕ ਦੀ ਲੈਣੀ ਅਸੀਂ, ਮੈਂ ਕਿਹਾ ਮੈਨੂੰ ਪਤਾ ਹੀ ਨਹੀਂ, ਕੋਈ ਨੌਲੇਜ ਨਹੀਂ ਭਾਈ। ਐਨਾਬੋਲਿਕ ਹੁੰਦੀ ਆ, ਉਹ ਟੈਬਲੇਟ ਹੁੰਦੀਆਂ ਨਹੀਂ ਆ, ਉਹ ਹੁੰਦੀਆਂ 1100 ਦੀ ਹੁੰਦੀ, 1100-1200 ਦੀ, ਅਤੇ ਉਹ 'ਚ ਹੁੰਦੀਆਂ ਮਤਲਬ 100 ਕੁ ਹੁੰਦੀ ਟੈਬਲੇਟ ਬਰੀਕ, ਅਤੇ ਉਹ ਮਤਲਬ ਕਿਡਨੀ ਭਾਜੀ ਉਹਨਾਂ 100% ਮੇਰੇ ਹਿਸਾਬ ਨਾਲ ਨਾ 60-70% ਤੁਹਾਡੀ ਕਿਡਨੀ ਮਤਲਬ ਹੋ ਸਕਦਾ ਰਿਸਕ ਹੈ ਵੀ ਖਰਾਬ ਹੋ ਸਕਦੀ ਹੈ।
ਫਿਰ ਉਹ ਲੈਂਦੇ ਕਾਹਨੂੰ?
ਭਾਜੀ ਉਹਨਾਂ ਮਤਲਬ ਪਾਣੀ ਭਰ ਜਾਂਦਾ, ਮਤਲਬ ਜਲਦੀ ਫੁੱਲ ਜਾਂਦਾ ਬੰਦਾ।
ਸਰੀਰ ਨੂੰ ਸਿਰਫ ਫੁਲਾਉਣਾ ਆ, ਮਸਲ ਨਹੀਂ ਬਣਾਉਣਾ।
ਮਸਲ ਨਹੀਂ ਭਾਜੀ, ਮਸਲ ਨੂੰ ਤਾਂ ਫਿਰ ਮਤਲਬ ਪ੍ਰੋਪਰ ਆਉਣਾ ਪੈਣਾ ਆਪਣਾ, ਮਤਲਬ ਪ੍ਰੋਪਰ ਡਾਈਟ ਖਾਣੀ ਪੈਣੀ ਹੈ, ਮਤਲਬ ਮੀਲਾਂ ਹੀ ਖਾਣੀ ਪੈਣੀ, ਮਤਲਬ 3-3 ਘੰਟੇ ਦਾ ਗੈਪ ਥੋੜ੍ਹਾ ਥੋੜ੍ਹਾ, ਇਹ ਨਹੀਂ ਮਤਲਬ ਢਿੱਡ ਭਰ ਕੇ ਖਾ ਲਿਆ। 200-200 ਗ੍ਰਾਮ ਜਿੱਦਾਂ ਆਪਾਂ ਖਾਂਦੇ ਸੀ, 150 ਗ੍ਰਾਮ ਚਿਕਨ ਤਾਂ 150 ਗ੍ਰਾਮ ਮੇਰੇ ਤੋਂ ਹੁੰਦੀ ਸੀ, ਲਿਆਂਦੀ ਤੱਕੜੀ, 150 ਗ੍ਰਾਮ ਹੀ ਖਾਣੀ ਮੈਂ, ਇੱਦਾਂ ਸੀ।
ਭਾਜੀ ਬਾਡੀ ਬਿਲਡਿੰਗ ਫਿਰ ਹੈ ਕੀ? ਜਾਂ ਤਾਂ ਕਹਿ ਦਈਏ ਕਿ ਭਾਈ ਮਸਲ ਆਪਾਂ ਬਾਡੀ ਦਿਖਾਉਣੀ ਆ।
ਭਾਜੀ ਬੋਡੀ ਬਿਲਡਿੰਗ ਜਿਹੜੀ ਹੈਗੀ, ਇਹ ਹੈਗੀ ਮਹਿੰਗੀ ਗੇਮ, ਮਤਲਬ ਮਾੜੇ ਮੋਟੇ ਬੰਦੇ ਵਾਸਤੇ ਨਹੀਂ ਹੈ। ਜੇ ਤੁਸੀਂ ਪੈਸਾ ਵੇਸਟ ਕਰਨਾ ਨਾ, ਮਤਲਬ ਫਿਰ ਇਹ ਚੀਜ਼ ਮਤਲਬ ਹੋ ਜਾਓ, ਇਹ ਚੀਜ਼ ਸਕੋਪ ਨਹੀਂ ਭਾਜੀ ਹੈਗਾ। ਹਾਂ, ਇਹ ਚੀਜ਼ ਦਾ ਸਕੋਪ ਨਹੀਂ ਇੱਥੇ, ਸਕੋਪ ਨਹੀਂ ਹੈਗਾ ਇੱਥੇ, ਮਤਲਬ ਸਿਫਾਰਸ਼ ਹੀ ਚੱਲਦੀ ਭਾਜੀ, ਐਵੇਂ ਤੁਹਾਨੂੰ ਦੱਸਾਂ, ਸਿਫਾਰਸ਼ ਚੱਲਦੀ, ਸਿਫਾਰਸ਼ ਉਹਨਾਂ ਵੱਡੀ ਹੈ ਭਾਜੀ। ਬਾਕੀ ਹੈ ਇਹ ਚੀਜ਼ ਕੁਛ ਨਹੀਂ ਭਾਜੀ, ਕਿਉਂਕਿ ਮੈਨੂੰ ਪਹਿਲਾਂ ਕਹਿੰਦੇ ਸੀ ਬੰਦੇ ਅਤੇ ਮੈਂ ਮੰਨਦਾ ਨਹੀਂ ਸੀ। ਮੈਂ ਇੱਦਾਂ ਖੇਡ ਲਏ, ਚਲੋ ਚੁੱਕਣਾ ਜਾ ਕੇ ਮੈਂ ਖੇਡਦਾ ਰਿਹਾ, ਮੈਨੂੰ ਇੱਕ ਜਨੂੰਨ ਸੀ ਅੰਦਰੋਂ। ਪਰ ਜਦੋਂ ਮੈਂ ਇਹ 'ਚ ਫੀਲਡ 'ਚ ਆਇਆ ਨਾ, ਮੈਂ ਖੇਲੇ, ਮੈਨੂੰ ਮਿਲਿਆ ਕੁਛ ਨਹੀਂ, ਪੈਸੇ ਗਏ ਗਏ। ਉਹ ਤੋਂ ਦਿਲ ਬਸ ਭਾਜੀ ਨੁਕਸਾਨ ਤਾਂ ਬਹੁਤ ਹੋਇਆ, 50-60 ਹਜ਼ਾਰ ਰੁਪਈਆ ਲੱਗਾ ਮੇਰਾ, ਮਿਲਿਆ 1100 ਰੁਪਈਆ। ਇੱਕ ਡੱਬੀ ਦੇ ਦਿੱਤੀ ਇੰਨੀ ਕੁ ਮੈਨੂੰ ਪ੍ਰੋਟੀਨ ਦੀ, ਮਤਲਬ ਗੋਲੀਆਂ ਟੈਬਲੇਟ ਸੀ, ਇੱਕ ਸ਼ਿਲਡ ਦੇ ਦਿੱਤੀ ਬਸ।
ਅੱਛਾ, ਮੈਨੂੰ ਹੁਣ ਆਪਾਂ ਉੱਤੇ ਆਉਂਦੇ ਆ, ਤੁਸੀਂ ਕਹਿੰਦੇ ਕਿ ਤੁਹਾਡੇ ਕੋਲੋਂ ਮੁੰਡੇ ਪੁੱਛਦੇ ਆ ਕਿ ਉਹ ਜਿਹੜੀਆਂ ਗੋਲੀਆਂ ਹੁੰਦੀਆਂ, ਉਹ ਕੀ ਹੁੰਦਾ। ਹੁਣ ਇੱਕ ਚੀਜ਼ ਹੈਗੀ ਆ ਪ੍ਰੋਟੀਨ, ਜਿਹੜਾ ਆਪਾਂ ਸਪਲੀਮੈਂਟ ਲੈਂਦੇ ਆ।
ਠੀਕ ਹੈ ਜੀ,
ਇੱਕ ਚੀਜ਼ ਹੈਗੀ ਆ ਉਹ ਸਟੀਰੋਇਡਸ, ਜਿਹੜੇ ਟੀਕਿਆਂ ਦਾ ਜ਼ਿਕਰ ਹੁੰਦਾ, ਟੀਕੇ ਮਾਰਦੇ ਜਿਹੜੇ, ਉਹ ਕੀ ਚੀਜ਼ ਹੁੰਦੀ, ਉਹ ਵੀ ਦੱਸਿਓ।
ਭਾਈ ਸਟੀਰੋਇਡ ਨਾ ਇੱਦਾਂ ਆ, ਜਿਹਨੇ ਤੇ ਕਹਿੰਦੇ ਗੇਮ ਹਾਈ ਲੈਵਲ ਤੇ ਗੇਮ ਖੇਲਣੇ, ਜਿਹਨੂੰ ਹਾਂ ਵੀ ਘਰ ਦੇ ਪਿੱਛੇ ਸਪੋਰਟ ਆ, ਮਤਲਬ ਉਹ ਲੈ ਸਕਦਾ ਭਾਜੀ। ਮਤਲਬ ਮੈਂ ਇਹ ਚੀਜ਼ ਰਾਏ ਨਹੀਂ ਦਊਂਗਾ ਵੀ ਸਟੀਰੋਇਡ ਲਵੇ, ਕਿਉਂਕਿ ਇਹਦਾ ਨੁਕਸਾਨ ਹੈ ਭਾਜੀ। ਪਹਿਲੀ ਗੱਲ ਤਾਂ ਤੁਹਾਡਾ ਟੈਸਟੋਸਟੇਰੋਨ ਖਤਮ ਹੋਣਾ, ਟੈਸਟਾ ਖਤਮ ਹੋ ਜਾਣਾ, ਟੈਸਟਾ ਖਤਮ।
ਉਹ ਤਾਂ ਲਾ ਕੇ ਇਦਾਂ ਕਹਿੰਦੇ ਕਿ ਅਸੀਂ ਹੁਣੀ ਅਸੀਂ ਆਰਨਲਡ ਬਣ ਗਏ ਅਸੀਂ।
ਭਾਈ ਉਹ ਨਾ ਥੋੜ੍ਹੇ ਟਾਈਮ ਵਾਸਤੇ ਹੁੰਦਾ ਵੈਸੇ, ਜਿੱਦਾਂ ਆਪਾਂ ਛੰਗਾਲ ਲਈਏ, ਥੋੜ੍ਹੇ ਟਾਈਮ ਵਾਸਤੇ ਹੁੰਦਾ, ਉਸ ਤੋਂ ਬਾਅਦ ਬੈਕ ਮਾਰ ਜਾਂਦਾ ਸਾਰਾ। ਮਤਲਬ ਜੋ ਵੀ ਆ ਸਟੀਰੋਇਡ ਤਾਂ ਮਤਲਬ ਮੇਰੇ ਹਿਸਾਬ ਨਾਲ ਨਹੀਂ ਲੈਣਾ ਚਾਹੀਦਾ ਭਾਜੀ, ਨੁਕਸਾਨ ਹੈ ਉਹਦਾ ਭਾਜੀ। ਨੁਕਸਾਨ ਇੱਦਾਂ ਨਾ, ਮਤਲਬ ਕਈਆਂ ਨੂੰ ਹੁਣ ਹਾਰਟ ਅਟੈਕ ਹੁੰਦੇ ਜਿੰਮਾਂ 'ਚ, ਉਹ ਜ਼ਿਆਦਾ ਓਵਰਡੋਜ਼ ਲੈਣ ਦੇ। ਇੱਕ 90 ਦਿਨ ਦਾ ਭਾਈ ਸਾਈਕਲ ਹੁੰਦਾ ਇਹਦਾ, ਇਹਨੂੰ ਸਾਈਕਲ ਕਹਿੰਦੇ, ਅਲੱਗ ਅਲੱਗ ਕਹਿੰਦੇ ਆ। ਇਹ 90 ਦਿਨ ਦਾ ਹੁੰਦਾ ਹੈ। 90 ਦਿਨ ਤੋਂ ਬਾਅਦ ਆਪਾਂ ਨੂੰ PCD ਕਰਨੀ ਪੈਂਦੀ ਆ, ਪਰ ਆਪਾਂ ਫੇਰ ਨਹੀਂ ਕਰਦੇ PCD clean. ਮਤਲਬ ਤੂੰ ਇੱਕ ਨਾ ਦਿਲ ਨੂੰ ਦਿਲਾਸਾ ਦੇਣ ਵਾਲੀ ਗੱਲ ਵੀ ਆਪਾਂ PCD ਕਰ ਲਈ, ਪਰ 18 ਮਹੀਨੇ ਬੋਡੀ 'ਚ ਰਹਿੰਦਾ ਭਾਜੀ ਉਹ ਚੀਜ਼ਾਂ।
ਠੀਕ ਹੈ।
ਹੁਣ ਕਈ PCD ਨਹੀਂ ਕਰਦੇ, ਦਾਰੂ ਪੀਣ ਲੱਗ ਪੈਂਦੇ ਆ, ਬਈ ਦਾਰੂ ਪੀਵਾਂਗੇ, ਦਾਰੂ ਨਾਲ ਖਤਮ ਹੋ ਜੂ। ਭਾਜੀ ਨਹੀਂ, ਉਹ ਬੋਡੀ 'ਚ ਰਹਿਣਾ ਹੀ ਰਹਿਣਾ।
ਅੱਛਾ।
ਹੁਣ ਆਪਾਂ ਪਾਣੀ ਪੀਂਦੇ ਹਾਂ, ਪਾਣੀ ਸਿੱਟਤਾ, ਮਾੜਾ ਮੋਟਾ ਤਾਂ ਰਹਿਣਾ ਹੀ ਲੱਗਾ ਨਾਲ। ਇਹ ਹਿਸਾਬ ਹੀ ਭਾਜੀ।
ਅੱਛਾ ਭਾਜੀ, ਮੈਂ ਇਹ ਵੀ ਸੁਣਨ ਨੂੰ ਮਤਲਬ ਆਪਾਂ ਆਮ ਹੁੰਦਾ ਇੰਟਰਨੈਟ ਦੇ ਉੱਤੇ ਵਾਹਵਾ ਗੱਲਾਂ ਨੇ, ਕਹਿੰਦੇ ਸਟੀਰੋਇਡ ਜਿਹੜਾ ਬੰਦਾ ਲੈਂਦਾ, ਕੰਜ਼ਿਊਮ ਕਰਦਾ, ਉਹ ਉਹਦੇ ਅੰਦਰ ਫਰਟੀਲਿਟੀ ਖਤਮ ਹੋ ਜਾਂਦੀ ਹੈ, ਉਹ ਬੰਦਾ ਰੀਪਰੋਡਿਊਸ ਨਹੀਂ ਕਰ ਸਕਦਾ, ਕਹਿੰਦੇ ਬੱਚੇ ਪੈਦਾ ਨਹੀਂ ਕਰ ਸਕਦਾ।
ਭਾਜੀ ਨਹੀਂ, ਇਹ ਵੀ ਹੁਣ ਮੈਂ ਵੀ ਲਾਇਆ, ਮੇਰੀ ਵੀ ਗੁੜੀਆ 2 ਸਾਲ ਦੀ ਗੁੜੀਆ ਮੇਰੀ। ਭਾਈ ਹਰ ਚੀਜ਼ ਦਾ ਨਾ ਮਤਲਬ ਲਿਮਟ ਹੁੰਦੀ ਆ। ਹੁਣ ਆਪਾਂ 2 ਗਲਾਸ ਪਾਣੀ ਦੀ ਪੀ ਲਈ ਆ, 3 ਪੀ ਲਓ, ਤੁਹਾਡਾ ਪੇਟ ਆਫੜ ਜਾਣਾ, ਲਿਮਟ ਹੁੰਦੀ। ਜੇ ਇਹ ਚੀਜ਼ਾਂ ਕਰਨੀਆਂ ਨੇ ਜੇ, ਹਾਂ ਮਤਲਬ ਮੈਂ ਤਾਂ ਪਹਿਲਾਂ ਰਾਏ ਦਿੰਦਾ ਨਹੀਂ, ਜੇ ਕਰਨੀਆਂ ਆਪਾਂ ਕਿਸੇ ਕੋਚ ਕੋ ਚੰਗਾ ਕੋਚ ਦੇ ਦਿਓ, ਮਤਲਬ ਉਹਦੇ ਥਰੂ ਕਰ ਲਓ, ਉਹਨੂੰ ਪੈਸੇ ਦੇ ਦਿਓ, ਵਾਲੀ ਗੱਲ ਆ। ਆਪ ਨਾ ਕਰੋ, ਜਿੱਦਾਂ ਨੈੱਟ 'ਤੇ ਕਿ ਦੇਖ ਕੇ ਡੈਕਾ ਲਾ ਲਓ, ਬੋਲਟਾ ਲਾ ਲਓ, ਟੈਸਟਾ ਲਾ ਲਓ।
ਮਤਲਬ ਇਹ ਇੱਕ ਆਪਸ਼ਨ ਆ ਕਿ ਠੀਕ ਹੈ, ਤੁਸੀਂ ਮੈਡੀਕਲੀ ਇੱਕ ਸਰਟੀਫਾਈਡ ਕੋਚ ਦੇ ਕੋਲ ਚੱਲ ਜਾਓ, ਉਹ ਤੁਹਾਨੂੰ ਦੇ ਦੇਗਾ।
ਉਹ ਵੀ ਤੁਹਾਡੇ ਭਾਈ ਟੈਸਟ ਹੁੰਦੇ ਬੋਡੀ ਦੇ, ਵੀ ਤੁਹਾਡੀ ਕਿਡਨੀ ਤਾਂ ਨਹੀਂ ਖਰਾਬ, ਵੀ ਤੁਹਾਡੀ ਕੋਈ ਬੋਡੀ ਨੂੰ ਪ੍ਰੋਬਲਮ ਤਾਂ ਨਹੀਂ ਆ, ਕਿਉਂਕਿ ਸਟੀਰੋਇਡ ਮਤਲਬ ਇਹ ਵੈਸੇ ਨਾ ਬਣਿਆ ਜਾਨਵਰ ਵਾਸਤੇ ਬਣਿਆ ਭਾਜੀ।
ਅੱਛਾ,
ਮਤਲਬ ਮੇਨ ਕਈ ਚੀਜ਼ਾਂ ਇੱਦਾਂ ਦੀਆਂ ਵਿੱਚੋਂ ਜਾਨਵਰਾਂ ਦੇ ਲੱਗਦੀਆਂ ਆ, ਵਰਤਦੇ ਆ।
ਪਰ ਇਹ ਬੰਦੇ ਵੀ ਵਰਤਦੇ ਪਏ ਆ।
ਹੁਣ ਜਿੱਦਾਂ ਹੋ ਗਿਆ ਐਂਪ ਹੋ ਗਿਆ, ਉਹਨੂੰ ਮਤਲਬ ਇੱਥੇ ਲੱਗਦਾ ਬੀਨਸ ਲੱਗਦਾ, ਉਹ ਠੀਕ ਹੈ, ਇੱਥੇ ਲੱਗਦਾ, ਮਤਲਬ ਉਹ ਹੁੰਦਾ 2800 ਦਾ, ਉਹ ਲੱਗਦਾ ਕੁੱਤਿਆਂ ਦੇ।
ਅੱਛਾ, ਉਹ ਕੀ ਚੀਜ਼ ਹੁੰਦੀ ਭਾਜੀ? ਉਹ ਵੀ ਟੀਕਾ ਹੀ ਹੈ? ਅੱਛਾ, ਉਹਦਾ ਕੀ ਫਾਇਦਾ ਭਾਜੀ?
ਹਾਂ, ਕਈ ਚੀਜ਼ਾਂ ਭਾਜੀ ਉਹ ਮਤਲਬ ਤੁਸੀਂ ਲਾ ਲਓ, ਮਤਲਬ ਉਹ ਜ਼ਿਆਦਾ ਸੈਕਿੰਡ ਨਹੀਂ ਲੈਂਦੇ, ਉਹ 10 ਕੁ ਸੈਕਿੰਡ ਤੁਹਾਨੂੰ ਪਤਾ ਲੱਗਣਾ, ਮਤਲਬ ਬੋਡੀ ਤੁਹਾਡੀ ਫੁੱਲ ਜਾਣੀ ਹੈ, ਪੰਪਿੰਗ ਆਉਣਾ, ਅੱਖਾਂ ਤੁਹਾਡੀ ਐਨ ਨੂੰ ਖਰੀ ਹੋ ਜਾਣੀਆਂ, ਪਰ ਰਾਤ ਨੂੰ ਨੀਂਦ ਨਹੀਂ ਆਉਣੀ ਤੁਹਾਡੀ, 2-3 ਵੱਜ ਜਾਣੇ ਭਾਜੀ। ਉਹਨਾਂ ਕਫੀਨ ਲੈਵਲ ਮਤਲਬ ਉਹ 'ਚ ਲਿਮਟ ਹੁੰਦੀ ਹੈ ਹਰ ਚੀਜ਼ ਦੀ, ਮਤਲਬ ਉਹ 'ਚ ਉਹਦੀ ਕੋਈ ਲਿਮਟ ਨਹੀਂ ਭਾਜੀ ਹੈਗੀ। ਉਹ ਲੱਗਦਾ ਬੀਨਸ ਇੱਥੇ ਲੱਗਦਾ ਚੀਜ਼ਾਂ ਦੇ।
ਨਹੀਂ, ਇਹ ਇਹਨਾਂ ਚੀਜ਼ਾਂ ਦਾ ਅਮਲ ਵੀ ਹੋ ਜਾਂਦਾ?
ਭਾਜੀ ਨੁਕਸਾਨ ਆ, ਨੁਕਸਾਨ ਭਾਜੀ।
ਨਹੀਂ, ਨੁਕਸਾਨ ਤਾਂ ਹੈਗਾ, ਅਮਲ ਵੀ ਹੋ ਜਾਂਦਾ ਨਸ਼ੇ ਵਰਗਾ ਜਿਵੇਂ ਕਿ ਲੈਣਾ ਹੀ ਲੈਣਾ ਆ ਭਾਈ।
ਭਾਜੀ ਨਸ਼ਾ ਹੀ ਹੋ ਜਾਂਦਾ ਇੱਕ ਕਿਸਮ ਦਾ। ਹਾਂ ਭਾਈ, ਆਦੀ ਬੰਦਾ ਹੋ ਜਾਂਦਾ ਉਹ ਚੀਜ਼ 'ਤੇ, ਬੰਦਾ ਡਿਪੈਂਡ। ਹੁਣ ਪ੍ਰੀ ਵਰਕਆਊਟ ਲਾ ਲਓ, ਉੱਥੇ ਮੁੰਡੇ ਲੈਂਦੇ ਕਈ, ਜਿੰਮਾਂ 'ਚ ਵੀ ਲੈਂਦੇ ਆ, ਅਤੇ ਮਤਲਬ ਜਦੋਂ ਪ੍ਰੀ ਖਤਮ ਹੋਣ ਵਾਲਾ ਹੁੰਦਾ, ਮੂੰਹ ਨਿੱਕੇ ਨਿੱਕੇ ਹੁੰਦੇ ਉਹਨਾਂ ਦੇ।
ਨਹੀਂ, ਪ੍ਰੀ ਵਰਕਆਊਟ ਭਾਜੀ ਸਪਲੀਮੈਂਟ ਹੈਗਾ ਆ ਜਾਂ ਫਿਰ ਉਹ ਕੁਛ ਐਦਾਂ ਸਟੀਰੋਇਡ ਵਰਗੀ ਚੀਜ਼ ਆ?
ਮੈਂ ਤਾਂ ਪੁੱਛਦਾ ਨਾ ਵੀ। ਨਹੀਂ ਭਾਈ, ਸਟੀਰੋਇਡ 'ਚ ਨਹੀਂ ਹੁੰਦਾ, ਆਪਾਂ ਉਹਨੂੰ ਸਟੀਰੋਇਡ ਨਹੀਂ ਕਹਿ ਸਕਦੇ, ਕਫੀਨ ਹੀ ਹੁੰਦਾ ਵੀ ਕਫੀਨ ਜ਼ਿਆਦਾ ਹੁੰਦੀ ਹੈ, ਆਦੀ ਹੋ ਜਾਂਦਾ ਬੰਦਾ, ਨਸ਼ੇ ਨੂੰ ਨਸ਼ਾ ਹੁੰਦਾ।
ਤੇ ਉਹਦਾ ਵੀ ਆਦੀ ਹੋ ਜਾਂਦਾ ਬੰਦਾ।
ਸਟੀਰੋਇਡ ਤਾਂ ਭਾਜੀ ਲਾਸਟ ਆ ਨਾ, ਮਤਲਬ ਲਾਸਟ ਆਪਸ਼ਨ ਸਟੀਰੋਇਡ ਆ।
ਅੱਛਾ, ਪ੍ਰੋਟੀਨ ਭਾਜੀ, ਪ੍ਰੋਟੀਨ ਤੇ ਸਟੀਰੋਇਡਸ ਦੇ ਵਿੱਚ ਨਾ ਬਹੁਤ ਦੁਵਿਧਾ ਲੋਕਾਂ ਨੂੰ। ਪਹਿਲਾਂ ਤਾਂ ਆ ਵੀ ਆਪਾਂ ਗੱਲ ਕਰ ਲਈਏ ਕਿ ਪ੍ਰੋਟੀਨ ਸਪਲੀਮੈਂਟ ਕੀ ਚੀਜ਼ ਹੈ, ਇਹ ਉਹ ਹਾਨੀਕਾਰਕ ਹੈ ਕਿ ਨਹੀਂ, ਔਰ ਕਿਉਂ ਜ਼ਰੂਰੀ ਹੈ ਜੇ ਲੈਣਾ ਹੈ ਤਾਂ, ਤੇ ਸਟੀਰੋਇਡ ਕਿਉਂ ਵੱਖਰਾ ਆ?
ਭਾਜੀ ਪ੍ਰੋਟੀਨ ਇੱਦਾਂ ਨਾ, ਪ੍ਰੋਟੀਨ ਜਿੱਦਾਂ ਆਪਾਂ ਮਤਲਬ ਆਪਣੀ ਮੀਲਾਂ ਸੈੱਟ ਆ ਨਾ ਭਾਜੀ, ਜੇ ਆਪਣੀ ਪ੍ਰੋਪਰ ਸਾਰੀ ਆਪਾਂ ਚੱਲਦੇ ਹਾਂ, ਸਟੈਪ ਬਾਏ ਸਟੈਪ ਚੱਲਦਾ, ਫੇਰ ਲੈਣ ਦਾ ਫਾਇਦਾ ਪ੍ਰੋਟੀਨ। ਮਤਲਬ ਡੱਬਾ ਲੈ ਲਓ, ਸਟੀਰੋਇਡ ਲੈ ਲਓ, ਕਿਉਂਕਿ ਫਾਇਦਾ ਨਹੀਂ ਤੁਹਾਡੀ। ਹੁਣ ਤੁਸੀਂ ਹੁਣ ਖਾ ਲਿਆ, ਮਤਲਬ 9 ਵਜੇ ਮਤਲਬ ਖਾ ਲਿਆ, ਫਿਰ ਤੁਸੀਂ ਖਾਣਾ 3 ਵਜੇ ਆ ਕੇ, ਉਹ 'ਚ ਨਾ ਸਟੀਰੋਇਡ ਨੇ ਕੰਮ ਕਰਨਾ, ਨਾ ਪ੍ਰੋਟੀਨ ਨੇ ਕੰਮ ਕਰਨਾ, ਠੀਕ ਆ। ਸਾਨੂੰ ਵੱਡਾ ਪਹਿਲੋਂ ਆਪਣੇ ਜਿਹੜੇ ਮਤਲਬ ਕੈਲਰੀਜ਼ ਤੁਸੀਂ ਕਿੰਨੇ ਖਾਂਦੇ ਆ, ਤੁਹਾਡੀ ਕੈਲਰੀ ਸੈੱਟ ਨਹੀਂ ਭਾਜੀ, ਜੋ ਮਰਜ਼ੀ ਡੱਬਾ ਖਾ ਲਓ, ਸਟੀਰੋਇਡ ਖਾ ਲਓ, ਕੁਛ ਨਹੀਂ ਫਰਕ ਪੈਣਾ ਭਾਜੀ। ਮੇਨ ਕੈਲਰੀਜ਼ ਆ, ਮਤਲਬ ਕੈਲਰੀ ਜੇ ਤੁਸੀਂ ਗੇਨ ਕਰਨਾ, ਤੁਹਾਨੂੰ ਕੈਲਰੀ ਦੇ ਦੇ ਕਿੰਨੀ ਅੱਜ ਕੈਲਰੀ ਤੁਹਾਡੀ, ਫਿਰ ਉਹ ਤੋਂ ਜ਼ਿਆਦਾ ਖਾਣੀ ਪੈਣੀ। ਜੇ ਲੂਜ਼ ਕਰਨਾ, ਦੇ ਦੇ ਤੁਸੀਂ ਕਿੰਨੀ ਕੈਲਰੀ ਮਤਲਬ ਬਰਨ ਕੀਤੀ ਆ, ਉਹ ਤੋਂ ਹੋਰ ਘੱਟ ਖਾਣੀ ਪੈਣੀ। ਮਤਲਬ ਸਾਰੀ ਕੈਲਰੀ ਦੀ ਆ ਮੇਨ, ਸਾਰੀ ਗਮ ਡਾਈਟ ਦੀ ਭਾਜੀ, ਮੀਲ ਦੀ ਆ, ਮੀਲ ਟਾਈਮਿੰਗ ਤੁਸੀਂ ਆਪਣਾ ਪਹਿਲੋਂ ਤੁਹਾਡਾ ਮੀਲ ਚੰਗਾ ਹੋਣਾ, ਘੱਟੋ ਘੱਟ ਜੇ ਤੁਸੀਂ ਸਟੀਰੋਇਡ ਖਾਣਾ, ਡੱਬਾ ਲੈਣਾ, 6-7 ਮੀਲਾਂ ਤੁਹਾਡੀ ਚਾਹੀਦੀਆਂ।
ਅੱਛਾ।
ਹਾਂ।
ਅੱਛਾ, ਜਦੋਂ ਆਪਾਂ ਪ੍ਰੋਟੀਨ ਭਾਜੀ ਕੰਜ਼ਿਊਮ ਕਰਦੇ ਆ, ਹੁਣ ਇਹ ਉਹ ਜਿਹੜਾ ਡੱਬਾ ਆ ਪ੍ਰੋਟੀਨ ਦਾ, ਜਿਹੜਾ ਸਪਲੀਮੈਂਟ ਆ, ਉਹ ਤਾਂ ਨੀਟ ਪ੍ਰੋਟੀਨ ਆ ਉਹ ਭਾਈ, ਉਹ ਤੋਂ ਪ੍ਰੋਟੀਨ ਮਿਲਣਾ।
ਭਾਈ ਉਹ ਕੁਛ ਕੁ ਟਾਈਮ ਵਾਸਤੇ ਹੋਲਡ ਨਹੀਂ ਕਹਿੰਦੇ ਆਪਾਂ, ਜੇ ਹੋਲਡ ਕਰ ਲਈਏ, ਮਤਲਬ ਇੱਦਾਂ ਹੁੰਦਾ ਨਾ, ਆਪਾਂ ਵਰਕਆਊਟ ਕੀਤਾ, ਅੱਧੇ ਅੱਧੇ ਘੰਟੇ ਦੇ ਵਿੱਚ ਵਿੱਚ ਖਾਣਾ ਹੁੰਦਾ ਕੁਛ ਨਾ ਕੁਛ ਜਾ ਕੇ, ਜੋ ਮੀਲ ਸੈੱਟ, ਹਾਂ ਰੋਟੀ ਜੋ ਵੀ ਆਪਾਂ ਖਾਂਦੇ, ਮਤਲਬ ਜੋ ਵੀ ਆਪਣਾ ਐਗ ਹੋ ਗਿਆ, ਫਿਸ਼ ਹੋ ਗਈ, ਬੋਇਲ ਚਿਕਨ ਹੋ ਗਿਆ, ਉਹ ਹੋਲਡ ਕਰ ਲੈਂਦਾ, ਪੀ ਲਿਆ, ਮਤਲਬ ਤੁਹਾਨੂੰ ਦੇ ਤਾ ਥੋੜ੍ਹੇ ਟਾਈਮ। ਇਹਦਾ ਮਤਲਬ ਇਹ ਨਹੀਂ ਵੀ ਖਾਣਾ ਨਹੀਂ ਨਾਲ, ਉਹ ਖਾਣਾ ਪੈਣਾ ਭਾਈ, ਥੋੜ੍ਹਾ ਦੁੱਗਣਾ ਖਾਣਾ ਪੈਣਾ। ਜੇ ਉਹਦੇ ਰਿਜ਼ਲਟ ਲੈਣਾ ਨਾ, ਤੁਹਾਨੂੰ ਦੁੱਗਣਾ ਖਾਣਾ ਪੈਣਾ। ਇੱਦਾਂ ਨਾ ਪ੍ਰੋਟੀਨ ਨਾਲ ਬੰਦਾ ਪ੍ਰੋਟੀਨ 'ਤੇ ਆਦੀ ਹੋ ਜਾਂਦਾ ਭਾਜੀ ਬਸ, ਕਿਉਂਕਿ ਅੱਜ ਕੱਲ੍ਹ 4-5 ਹਜ਼ਾਰ ਤੋਂ ਘੱਟ ਨਹੀਂ ਹੁੰਦਾ, ਤੋ ਮਹੀਨਾ ਨਿਕਲਦਾ, ਕਿਉਂਕਿ ਬੰਦਾ ਇੱਕ ਇੱਕ ਲੈਂਦਾ ਸਕੂਪ, ਫਿਰ ਕੁਛ ਬਣਦਾ ਨਹੀਂ, ਮਤਲਬ ਫਿਰ ਦੋ 'ਤੇ ਆ ਜਾਂਦਾ, ਫਿਰ ਤਿੰਨ 'ਤੇ ਆਉਂਦਾ। ਹੁਣ ਕਈ ਦੋ ਟਾਈਮ ਲੈਂਦੇ, ਸ਼ਾਮ ਸਵੇਰ, ਮਤਲਬ ਦੋ ਦੋ ਸਕੂਪ, ਚਾਰ ਸਕੂਪ ਹੋ ਗਏ। ਕਿੰਨੇ ਸਕੂਪ ਹੁੰਦੇ? 30 ਰੁਪਏ ਹੁੰਦੇ ਆ, ਕਈਆਂ 50 ਰੁਪਏ।
ਨਹੀਂ, ਇੱਕ ਤਾਂ ਆ ਵੀ ਕਹਿੰਦੇ ਕਿ ਭਾਈ ਤੁਹਾਨੂੰ ਸਵੇਰੇ ਉੱਠ ਕੇ ਵੀ ਪ੍ਰੋਟੀਨ ਤੁਹਾਡੀ ਬਾਡੀ ਨੂੰ ਚਾਹੀਦਾ, ਫਿਰ ਉਹ ਇੱਕ ਸਕੂਪ ਉਦੋਂ ਲੈ ਲਓ, ਇੱਕ gym ਕਰਕੇ ਆ ਕੇ ਫਿਰ ਲੈ ਲਓ।
ਦੱਸਿਆ ਨਾ ਤੁਹਾਨੂੰ, ਮਤਲਬ ਤੁਸੀਂ ਸਵੇਰੇ ਉੱਠ ਕੇ ਲਿਆ, ਦਲੀਆ ਹੋ ਗਿਆ, ਦਲੀਆ ਦਹੀਂ ਹੋ ਗਿਆ, ਨਾਲ ਚਾਰ ਐਗ ਜੇ ਖਾਂਦੇ, ਮਤਲਬ ਨੋਨ ਵੈਜ ਖਾਂਦੇ ਆ, ਤੇ ਇੱਕ ਐਪਲ ਹੋ ਗਿਆ, ਸਾਰਾ ਕਾਰਬਸ ਹੋ ਗਿਆ, ਫੈਟ ਹੋ ਗਈ, ਪ੍ਰੋਟੀਨ ਹੋ ਗਈ, ਸਾਰਾ ਮਿਲ ਗਿਆ ਇੱਕ। ਜੇ ਹੋ ਸਕੇ ਤਾਂ ਇੱਕ ਪੀਨਟ ਬਟਰ ਦਾ ਚਮਚ ਲੈ ਸਕਦੇ ਆਪਾਂ, ਉਹ ਸਾਰਾ ਆਲ ਸਾਰਾ ਹੋ ਗਿਆ, ਕਾਰਬਸ ਹੋ ਗਿਆ, ਫੈਟ ਹੋ ਗਈ, ਜਿੰਨਾ ਵੀ ਮਿਲੇ ਉਹ 'ਤੇ ਮਿਲ ਜਾਣਾ।
ਅੱਛਾ, ਮਤਲਬ ਇੱਕ ਐਵਰੇਜ ਬੰਦੇ ਨੂੰ ਕਿੰਨਾ ਕੁ ਪ੍ਰੋਟੀਨ ਚਾਹੀਦਾ ਇੱਕ ਦਿਨ ਦੇ ਵਿੱਚ?
ਭਾਈ ਜਿੱਦਾਂ ਮੇਰਾ ਹੁਣ 70 ਕਿਲੋ weight ਆ, 70 71 ਆ, ਮਤਲਬ ਮੈਨੂੰ 150 ਗ੍ਰਾਮ, 140, 150 ਇੰਨਾ ਚਾਹੀਦਾ।
ਪਰ ਇੰਨਾ ਇੰਨਾ ਪ੍ਰੋਟੀਨ ਮੈਨੂੰ ਲੱਗਦਾ ਨਹੀਂ ਕਿ ਇਕੱਲੀ ਰੋਟੀ ਪਾਣੀ ਨਾਲ ਆਪਾਂ ਕਵਰ ਕਰ ਸਕਦੇ ਹਾਂ।
ਨਹੀਂ ਭਾਜੀ, ਰੋਟੀ ਨਾਲ ਨਹੀਂ ਆਪਾਂ ਕਰ ਸਕਦੇ। ਜੇ ਤਾਂ ਨੋਨ ਵੈਜ ਖਾਂਦੇ ਆ, ਫਿਰ ਭਾਜੀ ਮਤਲਬ ਆਪਾਂ ਨੂੰ ਅਲੱਗ ਅਲੱਗ ਚੀਜ਼ਾਂ 'ਚੋਂ ਲੈਣਾ ਪੈਂਦਾ। ਚਿਕਨ ਲੈ ਲਓ, ਬਰੈਸਟ ਲੈ ਲਓ ਥੋੜ੍ਹੀ, ਮਤਲਬ ਦੋ ਟਾਈਮ ਰੱਖ ਲਓ, ਬਰੈਸਟ ਹੋ ਗਈ। ਇਕੱਲਾ ਭਾਈ ਪ੍ਰੋਟੀਨ ਨਾਲ ਕੰਮ ਨਹੀਂ ਬਣਨਾ। ਜੇ ਆਪਾਂ ਇਹ ਚੀਜ਼ 'ਚ ਕਰਨਾ, ਇਕੱਲਾ ਪ੍ਰੋਟੀਨ ਨਹੀਂ ਭਾਜੀ, ਸਾਰਾ ਕੁਝ ਚਾਹੀਦਾ ਆਪਾਂ ਨੂੰ। ਮਤਲਬ ਫੈਟ ਚਾਹੀਦੀ ਆ, ਫਿਰ ਆਪਣਾ ਕੈਲਰੀਜ਼ ਹੋਣੀ ਚਾਹੀਦੀ ਆ, ਕੈਲਰੀਜ਼, ਪ੍ਰੋਟੀਨ, ਇਹ ਚੀਜ਼ਾਂ ਭਾਜੀ ਪ੍ਰੋਪਰ ਮਤਲਬ ਇੱਕ ਲੈਵਲ ਹੋਣੀ ਚਾਹੀਦੀ। ਇਹ ਨਹੀਂ ਉਹ ਜ਼ਿਆਦਾ ਉਹ ਘੱਟ, ਉਹਦਾ ਫਿਰ ਕੁਛ ਨਹੀਂ ਹੋਣਾ, ਰਿਜ਼ਲਟ ਨਹੀਂ ਮਿਲਣਾ ਭਾਜੀ ਇੱਦਾਂ।
ਹੁਣ ਇੱਕ ਹੋਰ ਕਨਸੈਪਟ ਹੈਗਾ, ਉੱਤੇ ਆਉਣਾ ਚਾਹੁੰਦਾ ਮੈਂ। ਅੱਜ ਕੱਲ੍ਹ ਨਾ ਜਿਹੜੇ ਮੁੰਡੇ ਆ, ਨੌਜਵਾਨ, ਇੱਕ ਚੀਜ਼ ਨਾਲ ਵਾਹਵਾ ਗ੍ਰਸਤ ਹੈਗੇ ਆ, ਪੀੜਤ ਹੈਗੇ ਬੇਸਿਕਲੀ ਕਵਾਂਗੇ, ਔਰ gym ਵੀ ਲਾ ਰਹੇ ਆ, ਉਹਨਾਂ ਨੂੰ ਰਿਜ਼ਲਟਸ ਵੀ ਨਹੀਂ ਮਿਲਦੇ ਪਏ। ਮੈਸਟਰਬੇਸ਼ਨ ਨਾ ਇੱਕ ਬਹੁਤ ਅਹਿਮ ਮੁੱਦਾ ਬਣਿਆ ਹੋਇਆ, ਖਾਸ ਤੌਰ ਦੇ ਉੱਤੇ ਮੁੰਡਿਆਂ ਦੇ ਵਿੱਚ। ਜਿਹੜੇ ਨੌਜਵਾਨ ਹੈਗੇ ਆ, ਉਹ ਕਹਿ ਦਈਏ ਆਪਣੀ ਜਵਾਨੀ ਵੀ ਕਹਿੰਦੇ ਗਾਲਦੇ ਪਏ ਆ ਤੇ gym 'ਚ ਆ ਕੇ ਵੀ ਨਹੀਂ ਬਣਦਾ ਪਿਆ। ਮੈਂ ਜਾਣਨਾ ਚਾਹੁੰਦਾ ਕਿ ਇਹ ਮੈਸਟਰਬੇਸ਼ਨ ਜਿਹੜੀ ਹੈ, ਉਹ ਕਿੰਨਾ ਕੁ ਇਫੈਕਟ ਕਰਦੀ ਹੈ ਇੱਕ ਆਮ ਹਿਊਮਨ ਜਾਂ ਇੱਕ ਨੌਜਵਾਨ ਨੂੰ?
ਭਾਜੀ, ਮਤਲਬ ਇਫੈਕਟ ਤਾਂ ਕਰਦੀ ਹੈ ਯਾਰ। ਮੈਂ ਤੁਹਾਨੂੰ ਦੱਸਿਆ ਨਾ, ਮਤਲਬ 18 ਤੋਂ ਲੈ ਕੇ 25 ਤੱਕ ਪੂਰਾ ਐਨ ਟੈਸਟ ਬੂਸਟ ਹੁੰਦਾ ਬੰਦੇ ਤੋਂ। ਤੁਸੀਂ ਜਿੱਧਰ ਨੂੰ ਮਰਜ਼ੀ ਭਗਤੀ ਵਾਲੇ ਪਾਸੇ ਲੈ ਜਾਓ, ਉੱਧਰ ਨੂੰ ਤੁਸੀਂ ਤੁਹਾਡਾ ਰੁਝਾਨ ਹੋ ਜਾਣਾ। gym ਵਾਲੇ ਪਾਸੇ ਲੈ ਜਾਓ, ਉੱਧਰ ਰੁਝਾਨ ਹੋਣਾ। ਉਹ ਗਲਤ ਪਾਸੇ ਲੈ ਜਾਓ, ਉੱਧਰ ਹੋ ਜਾਣਾ। ਭਾਜੀ, ਇਹ ਚੀਜ਼ ਦੀ ਭਾਈ ਕੋਈ ਦਵਾਈ ਨਹੀਂ ਹੈਗੀ। ਇਹ ਮਤਲਬ ਮਾਈਂਡ ਹੀ ਸਟਰੋਂਗ ਕਰਨਾ ਪੈਣਾ ਆਪਣਾ। ਇਹਦਾ ਤੁਸੀਂ ਕੀ ਕਰ ਸਕਦੇ ਆ? ਹੁਣ ਜਿੱਦਾਂ ਮੈਂ ਮਤਲਬ ਇੱਦਾਂ ਮੇਰੀ ਰੂਟੀਨ ਬਣੀ ਨਾ ਵੀ ਪਾਠ ਕਰਨਾ ਜਾ ਕੇ, ਮੈਂ ਮੰਦਰ ਜਾਣਾ ਜਾਣਾ, ਹਨੂੰਮਾਨ ਜੀ ਦਾ ਪਾਠ ਕਰਨਾ ਹੀ ਕਰਨਾ। ਇੱਕ ਰੂਟੀਨ, ਜਾਂ ਤੁਸੀਂ ਗੁਰਦੁਆਰੇ ਚੱਲ ਜਾਓ, ਮੰਦਰ ਚੱਲ ਜਾਓ, ਇੱਕ ਘੰਟਾ ਜ਼ਰੂਰ ਜਾਓ। ਫਿਰ ਉਹਨਾਂ ਮਤਲਬ ਤੁਹਾਡਾ ਇਹ ਨਾ ਵੀ ਥੋੜ੍ਹਾ ਮਾਈਂਡ ਡਿਵਾਈਡ ਹੋਣ ਲੱਗ ਪੈਣਾ, ਹਾਂ, ਦੂਜੇ ਪਾਸੇ ਹੋਣ ਲੱਗ ਪੈਣਾ। ਅਤੇ gym ਜ਼ਰੂਰ ਭਾਈ, ਜਦੋਂ ਜਿੰਨਾ ਤੁਸੀਂ gym ਕਰੋਗੇ, ਜਿੰਨੀ ਤੁਹਾਡੀ ਬੋਡੀ ਥੱਕੀ ਹੋਊਗੀ, ਤੁਹਾਨੂੰ ਨਹੀਂ ਨੀਂਦ, ਤੁਸੀਂ ਘਰ ਜਾ ਕੇ ਸਿੱਧਾ ਸੋ ਜਾਓਗੇ ਆ ਕੇ। ਜੇ ਥੋੜ੍ਹਾ ਇੱਕ ਦੂਜੀ ਸਾਨੂੰ ਰਾਤ ਨੂੰ ਟਾਈਮ ਨਾਲ ਸੋਵੋ, 9-10 ਵਜੇ ਸੋ ਜਾਓ, ਸਵੇਰੇ ਅਰਲੀ ਮੋਰਨਿੰਗ ਉੱਠਣ ਦੀ ਮਤਲਬ ਕੋਸ਼ਿਸ਼ ਕਰੋ ਭਾਜੀ।
ਸਲੀਪ ਵੀ ਤੁਹਾਡਾ ਟੈਸਟੋਸਟੇਰੋਨ ਇੰਡਿਊਸ ਕਰਦੀ ਹੈ, ਹੈ ਨਾ?
ਹਾਂ, ਘੱਟੋ ਘੱਟ ਭਾਜੀ 8 ਘੰਟੇ ਚਾਹੀਦੀ ਆਪਣਾ, 8-9 ਘੰਟੇ ਚਾਹੀਦਾ ਚਾਹੀਦਾ। ਮਤਲਬ ਮੈਂ ਭਾਜੀ ਇੱਦਾਂ ਕਹਿੰਦਾ, ਜਿੱਦਾਂ ਮਤਲਬ ਹੁਣ ਕਈ ਮੁੰਡੇ ਆਉਂਦੇ ਮੇਰੇ ਤੋਂ ਇੱਥੇ ਆਉਂਦੇ ਆ, ਹੁਣ ਕਈ ਘਰੋਂ, ਚਲੋ ਆਪਣੇ ਕੋਲ ਵੀ ਇੱਦਾਂ ਦੇ gym 'ਚ ਮੁੰਡੇ ਆਉਂਦੇ ਠੀਕ ਠਾਕ। ਹੁਣ ਜਿੱਦਾਂ ਵੱਡੇ gym ਆ, ਉਹਨਾਂ ਦੀ ਮੈਂ 5-5 ਹਜ਼ਾਰ ਫੀਸ ਆ। ਮਤਲਬ ਇੱਥੇ ਤਾਂ ਚਲੋ ਮੈਂ ਡਿਸਕਾਊਂਟ ਦਿੱਤਾ, ਮੇਰੇ ਤੋਂ ਆ, ਮੈਂ ਤੁਹਾਨੂੰ ਸਿਖਾਉਂਦਾ, ਇੱਥੇ 1200 ਫੀਸ ਆ। gym ਦੇ ਲਓ ਪ੍ਰੋਪਰ ਸਾਰਾ ਆਪਾਂ ਗਾਈਡ ਵੀ ਕਰੀਦਾ। ਮਤਲਬ ਮੈਂ ਇੱਦਾਂ ਕਹਿੰਦਾ, ਜਿਹੜੇ ਉਹ ਮਤਲਬ ਗਲਤ ਰਾਹ ਪੈ ਚੁੱਕੇ ਆ, ਤੁਸੀਂ gym ਇੱਥੇ ਆਓ, ਮੈਂ ਤੁਹਾਨੂੰ ਫ੍ਰੀ ਦਿੰਦਾ ਕੋਚਿੰਗ। ਚਲੋ ਜਿੰਨੀ ਕੁ ਮੈਨੂੰ ਨੌਲੇਜ ਮੈਂ ਉਨੀ ਕਰੂੰਗਾ। ਫੀਸ ਵੀ 1200, ਕਈ ਫੀਸ ਕੋ ਰਹਿੰਦੇ ਭਾਜੀ।
ਅੱਛਾ, ਤੁਹਾਡੇ ਨਾਲ ਇਦਾਂ ਕਦੀ ਹੋਇਆ ਕਿ ਕੋਈ ਮਤਲਬ ਤੁਸੀਂ ਮੁੰਡਾ ਆਇਆ ਹੋਵੇ ਤੇ ਉਹ ਮਤਲਬ ਜਮਾਂ ਹੀ ਮਾੜੇ ਹਾਲ ਹੋਣ, ਮਤਲਬ ਮੈਂ ਬਸ ਖਤਮ ਹੀ ਹੋਇਆ ਪਿਆ?
ਭਾਜੀ ਇੱਦਾਂ ਨਾ ਆਪਾਂ ਹੁਣ ਜਿੱਦਾਂ ਮਤਲਬ ਚਲੋ ਮੈਂ ਹੁਣ ਇਹ ਚੱਲ ਜਾਣੀ ਮਾਲਕਾਂ ਤੱਕ ਚੱਲ ਜਾਣੀ ਗੱਲ, ਕਈ ਹੁੰਦੇ ਬੰਦੇ ਮੈਂ ਉਹਨੇ ਫ੍ਰੀ ਵੀ ਕਰ ਦਿੰਦਾ, ਚਲੋ ਲਵਾ ਦਿੰਦਾ, ਚੱਲ ਕੋਈ ਨਾ ਨੀਡ ਹੈ, ਕੋਈ ਨਾ ਗੱਲ ਆ, ਮਤਲਬ ਆਪਾਂ ਹੈਲਪ ਵੀ ਕੀਤੀ ਹੈ, ਚਲੋ ਆਪਣੇ ਕੋਲ ਪੜੇ ਆ।
ਨਹੀਂ, ਇਦਾਂ ਹੋਇਆ ਕੋਈ ਮੁੰਡੇ ਇਦਾਂ ਦੇ ਟੱਕਰੇ ਜਿਹੜੇ ਬਾਹਲੇ ਖਤਮ ਸੀਗੇ ਮਤਲਬ ਜਮਾਂ?
ਨਹੀਂ ਭਾਈ, ਤਕੜੇ ਆ, ਤਿਆਰ ਹੋਏ ਬੰਦੇ ਬਾਅਦ ਚੋਂ ਛੱਡੇ ਆ। ਬਸ ਭਾਈ ਸੁਸਾਇਟੀ ਆ ਮੇਨ, ਸਾਰੀ ਸੁਸਾਇਟੀ ਆ। ਤੁਹਾਨੂੰ ਸੁਸਾਇਟੀ ਚੇਂਜ ਕਰਨੀ ਪੈਂਦੀ ਆਪਣੀ ਸੁਸਾਇਟੀ, ਔਰ ਮਤਲਬ ਫੋਨ 'ਚ ਤੁਹਾਨੂੰ ਪਤਾ ਕਿ ਚੱਲਦਾ ਕੀ ਅੱਜ ਕੱਲ੍ਹ, ਮਤਲਬ ਸੁਸਾਇਟੀ ਚੇਂਜ ਕਰਨੀ ਪੈਣੀ, ਥੋੜ੍ਹਾ ਮਾਇੰਡ ਆਪਣਾ ਜਿੱਦਣ ਤੁਹਾਨੂੰ ਜਿੱਦਣ ਮਰਜ਼ੀ ਲੈ ਜਾਓ। ਇਸ ਲਈ ਪਹਿਲੋਂ ਜਾਂ ਪਾਠ ਜਾਂ ਗੁਰਦੁਆਰੇ ਜਾਂ ਮੰਦਰ ਜਾਓ, ਆਪਣਾ ਥੋੜ੍ਹਾ ਜਿਹਾ ਜਿੱਦਾਂ ਵੀ ਆ ਘੰਟਾ ਕੁ ਰੁਕੋ ਉੱਥੇ। ਫੋਨ ਨੂੰ ਘਰ ਰੱਖ ਕੇ ਜਾਓ, ਹਾਂ, ਫੋਨ ਨੂੰ ਘਰ ਰੱਖ ਕੇ ਜਾਓ ਜਾਂ ਫੋਨ ਬੰਦ ਕਰਕੇ ਬਾਹਰ ਰੱਖ ਜਾਓ ਜਾਂ ਕਿਸੇ ਨੂੰ ਫੜਾ ਜਾਓ, ਘੰਟਾ ਕੁ ਜ਼ਰੂਰ ਕੱਢੋ ਆਪਣੇ ਵਾਸਤੇ।
ਅੱਛਾ, ਇੰਟਰਨੈਟ ਦੇ ਉੱਤੇ ਨਾ ਜਦੋਂ ਆਪਾਂ ਕੁਝ ਵੀਡੀਓਜ਼ ਦੇਖਦੇ ਆ, ਕੁਝ ਬਾਹਰਲੇ ਵੀ ਹੈਗੇ ਆ ਫਿਲਾਸਫਰਸ ਵੀ ਜਿਹੜੇ ਗੱਲਾਂ ਕਰਦੇ ਆ ਜਾਂ ਜਿਹੜੇ ਨਿਊਰੋ ਸਾਇੰਟਿਸਟ ਹੈਗੇ ਆ, ਉਹ ਗੱਲ ਕਰਦੇ ਆ ਕਿ ਜੇ ਬੰਦਾ ਮੈਸਟਰਬੇਟ ਕਰਦਾ ਵੀ ਹੈ, ਉਹਨਾਂ ਕਹਿੰਦੇ ਬਾਹਲਾ ਫਰਕ ਨਹੀਂ ਪੈਂਦਾ, ਆਪਣੀ ਐਕਸਰਸਾਈਜ਼ ਕਹਿੰਦੇ ਤੁੰਨ ਕੇ ਰੱਖੋ, ਕੋਈ ਚੱਕਰ ਹੀ ਨਹੀਂ ਹੈ।
ਨਹੀਂ ਨਹੀਂ ਭਾਜੀ, ਤੁੰਨ ਕੇ ਮਤਲਬ ਭਾਜੀ ਬਾਲ ਮਤਲਬ ਗੱਲਾਂ ਕਰਨ ਤਾਂ ਕਈ ਕਹਿੰਦੇ ਆ ਭਾਜੀ, ਨੁਕਸਾਨ ਤਾਂ ਹੈ, ਹਰ ਚੀਜ਼ ਦਾ ਨੁਕਸਾਨ ਹੈ ਭਾਜੀ। ਉਹ ਮਤਲਬ ਉਹ ਆਪਣਾ ਖੂਨ ਦਾ ਹਿੱਸਾ ਜਿਹਦਾ ਆਪਾਂ ਕਰਦੇ ਹਾਂ, ਉਹ ਪੂਰਾ ਬਲੱਡ, ਪੂਰਾ ਇਕੱਠਾ ਬਲੱਡ ਦਾ ਬਣਦਾ, ਉਹ ਚੀਜ਼ਾਂ ਬਲੱਡ ਦੀਆਂ ਬਣਦੀਆਂ, ਉਹ ਇੱਕ ਟਾਈਮ ਨਿਕਲ ਜਾਣਾ। ਮਤਲਬ ਕਹਿੰਦੇ ਆ ਵੀ 40 ਦਿਨ ਦੀ ਖੁਰਾਕ ਆ ਜਿਹੜਾ ਆਪਾਂ ਕਰਦੇ ਹਾਂ, 40 ਦਿਨ ਦੀ ਖੁਰਾਕ ਨਿਕਲ ਜਾਂਦੀ ਆ। ਬਾਕੀ ਮਤਲਬ ਮੈਂ ਵੀ ਸੁਣਿਆ ਹੀ ਆ ਸਾਰਿਆਂ ਤੋਂ ਵੀ 40 ਦਿਨ ਦੀ ਖੁਰਾਕ ਹੈ। ਇਸ ਲਈ ਤੁਸੀਂ ਸੁਸਾਇਟੀ ਹੁਣ ਜੇ gym ਜਾਣਾ, ਕੋਈ ਚੰਗਾ ਕੋਚ ਦੇਖੋ ਆਪਣਾ ਵੀ ਜਿਹੜਾ ਤੁਹਾਨੂੰ ਗੁਰੂ ਧਾਰ ਲਓ ਭਾਜੀ। ਮਤਲਬ ਮੇਰੇ ਹਿਸਾਬ ਨਾਲ ਜੇ ਤੁਸੀਂ ਜਾਣਾ ਨਾ, ਇਹ ਨਹੀਂ ਅੱਜ ਕੱਲ੍ਹ ਨਹੀਂ ਹੈਗਾ ਵੀ ਆਪਾਂ ਪੈਰੀ ਹੱਥ ਲਾਵਾਂਗੇ ਮੇਰੀ ਇੱਜ਼ਤ ਘੱਟ ਜੂਗੀ। ਮੇਰਾ ਕੋਚ ਹੁਣ ਵੀ ਆ, ਆਪਾਂ ਹੁਣ ਵੀ ਜਿੱਥੇ ਸੜਕ 'ਤੇ ਟੱਕਰੇ ਉੱਥੇ ਪੈਰੀ ਹੱਥ ਲਾਈਦਾ। ਮਤਲਬ ਇਹ 'ਚ ਭਾਈ ਇੱਦਾਂ ਦਾ ਨਹੀਂ ਆ, ਜੇ ਘੁੰਗਰੂ ਪਾ ਹੀ ਲਏ ਫਿਰ ਨੱਚਣ ਕੀ ਸ਼ਰਮ ਭਾਜੀ। ਇਸ ਲਈ ਆਪਾਂ ਜਿੱਥੇ ਮਤਲਬ ਟੱਕਰੇ ਨਾ, ਆਪਾਂ ਪੈਰੀ ਹੱਥ ਲਾਈਦਾ ਉਹਦਾ। ਹਾਂ, ਉਹ ਹੈਗਾ ਅਸਾਮ ਦਾ ਅਭਜੀਤ ਅਹੂਜਾ ਆ।
ਅੱਛਾ ਜੀ,
ਹਾਂ, ਉਹਨੇ ਕਈ ਬੰਦੇ ਤਿਆਰ ਕੀਤੇ ਭਾਜੀ, ਉਹਨੇ ਮੈਨੂੰ ਹੀ ਤਿਆਰ ਕੀਤਾ, ਮੇਰੇ ਤੋਂ ਕੋਈ ਪੈਸਾ ਨਹੀਂ ਲਿਆ। ਵੈਸੇ ਉਹਦੀ 11-12 ਹਜ਼ਾਰ ਮਹੀਨੇ ਦੀ ਹੈਗੀ ਆ ਜੇ ਆਪਾਂ ਤਿਆਰੀ ਕਰਦੇ ਉਹ ਤੋਂ, ਤੇ ਮੈਨੂੰ ਤਾਂ ਚਲੋ ਉਹਨੇ ਫ੍ਰੀ ਖਿਲਾਏ, ਮਤਲਬ ਭਰਾ ਬਣਿਆ ਪਿਆ ਸੀ ਵੱਡਾ ਆਪਣਾ। ਹਾਂ, ਹੁਣ ਵੀ ਹੈਗਾ, ਹੁਣ ਅਸਾਮ ਹੀ ਉਹ।
ਅੱਛਾ
ਹਾਂ, ਤੇ ਉਹਨੇ ਬੜਾ ਸਾਥ ਦਿੱਤਾ ਆਪਣਾ ਭਾਜੀ, ਕਿਉਂਕਿ ਉਹਨਾਂ ਫਿਰ ਜਾ ਕੇ ਸੁਸਾਇਟੀ ਚੇਂਜ ਹੋ ਗਈ, ਬੰਦੇ ਉੱਦਾਂ ਦੇ ਮਿਲੇ ਆਪਾਂ ਨੂੰ ਜਿੰਨੇ ਮੇਰੇ ਬੋਡੀ ਬਿਲਡਰ, ਚਲੋ ਪਿਆਰ ਮੁਹੱਬਤ ਪੈ ਗਿਆ ਆਪਣਾ। ਹਾਂ, ਤੇ
ਅੱਛਾ, ਜਿਹੜਾ ਮੁੰਡਾ ਭਾਜੀ, ਮੈਂ ਦੁਬਾਰਾ ਤੁਹਾਨੂੰ ਘੁਮਾ ਕੇ ਉੱਥੇ ਹੀ ਲੈ ਆਉਣਾ, ਕਿਉਂਕਿ ਇਹ ਚੀਜ਼ਾਂ ਨਾ ਵਾਪਰ ਰਹੀਆਂ ਸੁਸਾਇਟੀ ਦੇ ਵਿੱਚ। ਮੁੰਡੇ ਉਧਰਲੇ ਪਾਸੇ ਵੀ ਲੱਗੇ ਹੋਏ ਆ, ਮੈਸਟਰਬੇਸ਼ਨ ਵੀ ਕਰ ਰਹੇ ਆ, gym ਵੀ ਆਉਣਾ ਚਾਹੁੰਦੇ ਆ, ਬਾਡੀ ਵੀ ਉਹਨਾਂ ਨੂੰ ਘੈਂਟ ਚਾਹੀਦੀ ਹੈ। ਇਹ ਸਾਰੀਆਂ ਚੀਜ਼ਾਂ ਇੱਕੋ ਥਾਲੀ 'ਚ ਨਹੀਂ ਆਉਂਦੀਆਂ ਇਕੱਠੇ ਮੈਨੂੰ ਲੱਗਦਾ।
ਨਹੀਂ ਨਹੀਂ ਭਾਜੀ, ਮਤਲਬ ਜਿਹੜਾ ਦੋ ਬੇੜੀਆਂ ਪੈਰ ਰੱਖਦਾ ਨਾ, ਉਹ ਹਮੇਸ਼ਾ ਡੁੱਬਦਾ ਹੀ ਆ। ਮਤਲਬ ਇਹ ਭਾਜੀ ਤੁਹਾਨੂੰ ਨਾ ਮਾਈਂਡ, ਇਹਦਾ ਕੋਈ ਦਵਾਈ ਨਹੀਂ ਗੀ, ਕੋਈ ਟੀਕਾ ਨਹੀਂ ਆ, ਕੋਈ ਹੈ ਨਹੀਂ ਵੀ ਇਹਦੇ ਘੋਲ ਕੇ ਦਵਾਂ ਚ ਪਲੀਏ ਭਾਜੀ। ਇਹ ਬਸ ਅੰਦਰੋਂ ਆਪਣੇ ਨੂੰ ਕਰਨਾ ਪੈਣਾ, ਮਤਲਬ ਸਟਰੋਂਗ ਕਰਨਾ ਪੈਣਾ ਮਨ ਵੀ ਜੇ gym ਜਾਣਾ ਨਾ ਤੇ ਜਾਣਾ ਹੀ ਆ।
ਜੇ ਨਾ ਕਰਤੀ ਤੇ ਫਿਰ ਨਾ ਹੀ ਆ।
ਹਾਂ, ਫਿਰ ਨਾ ਹੀ ਨਾ ਹੀ ਆ। ਵੈਸੇ ਤੇ ਇਹ ਹੈ ਕਹਿੰਦੇ ਮਤਲਬ ਲੋਕ ਲੱਗੇ ਆ ਨਾ, ਮਤਲਬ ਬੈਨ ਹੈ ਆਪਣੇ ਪਾਉਣ ਤਾਂ, ਪਰ ਫੇਰ ਵੀ ਲੋਕ ਕਰੀ ਜਾਂਦੇ ਦੇਖੋ।
ਔਨ ਸਾਈਟਸ ਬੈਨ ਹੈ। ਹਾਂ, ਨਹੀਂ ਉਹ ਤਾਂ ਚਲੋ ਉਹਨਾਂ ਨੇ ਹੀਲੇ ਲੱਭੇ ਹੋਏ ਆ ਤੇ।
ਹਾਂ, ਪਰ ਭਾਜੀ ਇਹ ਚੀਜ਼ ਤੋਂ ਬੰਦਾ ਪਿੱਛੇ ਆਏ ਪਿਆ ਨਾ, ਫਿਰ ਭਾਈ ਇੱਦਾਂ ਨਾ, ਫਿਰ ਜਦੋਂ ਬੇਬੀ ਮਤਲਬ ਆਪਣੀ ਮੈਰਿਜ ਹੁੰਦੀ ਨਾ, ਫਿਰ ਦਿੱਕਤ ਹੁੰਦੀ ਭਾਜੀ ਬਹੁਤ ਜ਼ਿਆਦਾ। ਹੁਣ ਕਈ ਮੇਰੇ ਸਰਕਲ 'ਚ ਵੀ ਹੈਗੇ ਆ, ਉਹ ਵੈਗਰਾ ਕਈ ਲੈਂਦੇ, ਪਤਾ ਲੱਗਦਾ ਵੀ ਉਹ ਵੈਗਰਾ ਖਾਂਦਾ, ਉਹ ਇਹ ਖਾਂਦਾ ਭਾਜੀ, ਫਿਰ ਉਹਦਾ ਕੀ ਰੀਜ਼ਨ ਹੈ ਮੇਨ? ਆਪਾਂ ਜਿੰਨਾ ਜ਼ੋਰ ਤਾਂ ਪਹਿਲੋਂ ਕਰ ਲਿਆ ਸਾਰਾ, ਬਾਅਦ 'ਚੋਂ ਕਰਨਾ ਜ਼ੋਰ।
ਅੱਛਾ ਭਾਜੀ, ਹੁਣ ਜਿਵੇਂ ਤੁਸੀਂ ਗੱਲ ਕਰਦੇ ਸੀਗੇ ਕਿ ਬੜੇ ਮੁੰਡੇ ਇਦਾਂ ਦੇ ਵੀ ਹੋਏ ਆ ਜਿਹੜੇ ਆਏ ਆ ਇਹਨਾਂ ਹਾਲਾਤਾਂ ਦੇ ਵਿੱਚ ਆਏ ਤੇ ਤੁਸੀਂ ਉਹਨਾਂ ਨੂੰ ਸੂਤ ਵੀ ਕੀਤਾ।
ਨਹੀਂ ਭਾਜੀ, ਆਪਾਂ ਕੀਤਾ।
ਹਾਂ, ਨਹੀਂ ਮਤਲਬ ਉਹੀ ਚੀਜ਼ ਹੈ ਕਿ ਆਖਿਰਕਾਰ ਉਹਦਾ ਫਿਰ ਤੋੜ ਕੀ ਹੈ? ਉਹ ਕਿਹੜਾ ਇਹੋ ਜਿਹਾ ਰਾਮਬਾਣ ਇਲਾਜ ਆ ਕਿ ਮਤਲਬ ਠੀਕ ਹੈ ਨਿਊਟ੍ਰੀਸ਼ਨ ਕਿੱਦਾਂ ਦਾ ਰਵੇ, ਫਿਰ ਐਕਸਰਸਾਈਜ਼ ਕਿੱਦਾਂ ਦੀ ਰਵੇ?
ਭਾਜੀ ਮੇਨ ਨਾ ਖਾਣ ਪੀਣ ਦੱਸਿਆ ਨਾ, ਉਹਲੇ ਪਹਿਲੋਂ ਜੇ ਆਪਾਂ ਛੰਨਾ ਚਾਹੁੰਦੇ ਨਾ, ਪਹਿਲੋਂ ਉਹਨਾਂ ਨਾਲ gym, ਕੋਈ ਵੀ ਗੋਲ ਰੱਖ ਲਓ ਆਪਣਾ, ਕਬੱਡੀ ਹੋ ਗਈ, ਪਹਿਲਵਾਨੀ ਹੋ ਗਈ, ਕਿਤੇ ਵੀ ਮਤਲਬ ਪਹਿਲੋਂ ਉਹ ਚੀਜ਼ 'ਚ ਬਣਨਾ ਪੈਣਾ। ਫਿਰ ਥੋੜ੍ਹਾ ਜਦੋਂ ਮਤਲਬ ਆਪਣਾ ਭਾਈ ਇੱਦਾਂ ਨਾ gym ਦਾ ਇੱਦਾਂ ਆ, ਤੁਹਾਡਾ ਮਿਹਨਤ ਦਾ ਫਲ ਮਿਲ ਜਾਂਦਾ ਜੇ ਤੁਸੀਂ ਕਰਦੇ ਨਾ, ਤੁਹਾਨੂੰ ਫਲ 100% ਮਿਲਣਾ ਹੀ ਮਿਲਣਾ ਭਾਜੀ ਦਾ। ਥੋੜ੍ਹਾ ਆਉਂਗੇ ਤਾਂ ਫੇਰ ਭਾਜੀ। ਹੁਣ ਮੇਰੇ ਤੋਂ ਕਈ ਬੰਦੇ ਹੁੰਦੇ ਆ, ਮੈਂ ਕਿਹਾ ਤੁਸੀਂ ਆਓ ਪਹਿਲਾਂ ਟਾਈਮ ਦਿਓ ਮੈਨੂੰ, ਮਤਲਬ ਘੱਟੋ ਘੱਟ 3-4 ਮਹੀਨੇ ਦਿਓ। ਜਦੋਂ 3 ਮਹੀਨੇ ਲੱਗ ਗਏ ਫਿਰ ਪੱਕੇ ਪੈਰੀ ਪੈ ਜਾਂਦਾ ਬੰਦਾ, ਤੁਹਾਨੂੰ ਜਿੱਦਾਂ ਮਰਜ਼ੀ ਕਰਾ ਲਓ ਤੁਸੀਂ ਪਹਿਲਾਂ।
ਜਿਹੜੇ ਉਹ ਮੁੰਡੇ ਜਿਹੜੇ ਜਦੋਂ ਤੁਰਦੇ ਆ ਵਿਚਾਰਿਆਂ ਦੇ ਹੱਥ ਕੰਬਦੇ ਹੁੰਦੇ ਕਿਉਂਕਿ ਇੰਨਾ ਜ਼ਿਆਦਾ ਕਰ ਲਿਆ ਆ।
ਭਾਜੀ ਉਹ ਵੀਕਨੈਸ ਹੈ ਨਾ ਭਾਜੀ, ਵੀਕਨੈਸ ਹੈ, ਵੀਕਨੈਸ। ਇੱਕ ਤਾਂ ਡਾਈਟ ਆਪਣੀ ਪ੍ਰੋਪਰ ਨਹੀਂ ਦੱਸਿਆ ਨਾ ਭਾਜੀ। ਦਲੀਆ ਕੋਈ ਕੋਈ ਖਾਂਦਾ ਨਾ ਭਾਜੀ, ਦਲੀਆ ਨਹੀਂ, ਘੇ ਨਹੀਂ ਖਾਂਦੇ ਸਾਨੂੰ ਵੱਡੇ, ਘੇ ਨਹੀਂ ਖਾਂਦੇ ਦੇਸੀ। ਮੈਂ ਦੇਸੀ ਘੇ ਵੀ ਖਾਂਦਾ, ਰਾਤ ਨੂੰ ਵੀ ਖਾਂਦਾ, ਦੁਪਹਿਰੇ ਵੀ ਖਾਂਦਾ, ਦੋ ਟਾਈਮ ਤਾਂ।
ਅੱਛਾ, ਉਹਨੂੰ ਤਾਂ ਤਾਂ ਕਹਿ ਰਹੀ ਹੁੰਦਾ, ਕਹਿੰਦੇ ਇਹ 'ਚ ਫੈਟ ਆ, ਇਹ ਤਾਂ ਖਾਣਾ ਹੀ ਨਹੀਂ, ਪਰ ਮੋਟੇ ਹੋ ਜਾਂਗੇ।
ਨਹੀਂ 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 ਭਾਜੀ, ਉਹ ਆਪੇ ਸਾਨੂੰ ਜ਼ਿਆਦਾ ਟੈਸਟ ਆ ਬੂਸਟਡ ਹੁੰਦਾ ਨਾ, ਉਹ ਦੇਸੀ ਘਿਓ ਨਾਲ ਹੁੰਦਾ, ਮਤਲਬ ਦੇਸੀ ਘਿਓ ਨਾਲ। ਫੈਟ ਫੂਡ ਭਾਜੀ ਕੁਛ ਨਹੀਂ ਕਿ ਮਤਲਬ ਪਹਿਲੋਂ ਵੀ ਖਾਂਦੇ ਸੀ, ਬਜ਼ੁਰਗ ਵੀ ਖਾਂਦੇ, ਸਾਰੇ ਖਾਂਦੇ ਸੀ, ਆਪਾਂ ਤਾਂ ਹੁਣ ਵੀ ਖਾਂਦੇ ਹਾਂ। ਮਤਲਬ ਫੈਟ ਫੂਡ ਨਹੀਂ ਭਾਜੀ, ਜੇ ਆਪਾਂ ਹੁਣ ਇਹ ਚੀਜ਼ਾਂ ਖਾਣ ਲੱਗ ਪਏ ਨਾ, ਸਾਰੀਆਂ ਬਿਮਾਰੀਆਂ ਭੱਜ ਜਾਣੀਆਂ ਆਪਣੀਆਂ। ਅਤੇ ਮੈਡੀਕਲ ਜਿਹੜੇ ਲੈਣ ਆ ਉਹਨਾਂ ਨੂੰ ਨੁਕਸਾਨ ਹੋਣਾ, ਉਹ ਚੀਜ਼ਾਂ ਵਿਕਣੀਆਂ ਨਹੀਂ ਉਹਨਾਂ ਦੀਆਂ।
ਇਹ ਤਾਂ ਇੱਕ ਵਹਿਮ ਪਾਇਆ ਪਿਆ ਭਾਜੀ ਵੀ ਉਹ ਨਹੀਂ ਖਾਣਾ, ਉਹ ਨਹੀਂ ਖਾਣਾ, ਉਹ ਨਹੀਂ ਖਾਣਾ। ਹਾਂ, ਬਸ ਮੈਂ ਵਾਈਟ ਸ਼ੂਗਰ ਹੋ ਗਈ ਔਰ ਜਿਹੜਾ ਵਾਈਟ ਨਮਕ ਹੈ ਉਹ ਘਟਾ ਦਿਓ। ਮੈਂ ਸਾਦਾ ਨਮਕ ਘਰ ਵਰਤਦੇ ਆਪਾਂ ਵੀ। ਹਾਂ, ਅਤੇ ਮੈਂ ਉਹ ਜਿੱਦਾਂ ਅਸੀਂ ਸ਼ੂਗਰ ਘੱਟ ਵਰਤਦੇ ਹਾਂ ਅਤੇ ਦੂਜੀ ਲਿਆਂਦੀ ਵੀ ਉਹ ਬੂਟਾ ਲਾਇਆ ਪਿਆ ਮੈਂ ਡੱਗ, ਉਹਦਾ ਨਾਂ ਸੀ ਸਟੀਵੀਆ ਕਹਿੰਦੇ। ਹਾਂ, ਮੈਂ ਉਹਦੇ ਦੋ ਪੱਤੇ ਭਾਜੀ, ਮਿੱਠਾ ਹੀ ਬਹੁਤ ਹੈ ਉਹ, ਉਹ ਮਿੱਠਾ ਬਹੁਤ ਹੈ ਉਹਦਾ। ਹਾਂ, ਉਹ ਆ ਭਾਜੀ।
ਅੱਛਾ, ਆਪਾਂ ਉਹੀ ਗੱਲ ਕਰਨ ਦੇ ਸੀਗੇ ਕਿ ਮੁੰਡੇ ਚਲੋ ਹੁਣ ਇਸ ਸਿਚੁਏਸ਼ਨ 'ਚ ਤਾਂ ਹੈਗੇ ਆ, ਤੁਸੀਂ ਕੱਢੇ ਵੀ ਆ, ਨਿਊਟ੍ਰੀਸ਼ਨ ਫੈਕਟਰ ਤੁਸੀਂ ਦੱਸਿਆ, ਉਹ ਚੀਜ਼ਾਂ ਚਾਹੀਦੀਆਂ ਨੇ, ਕੀ ਉਹਨਾਂ ਨੂੰ ਸਪਲੀਮੈਂਟਸ ਵੀ ਚਾਹੀਦੇ ਆ?
ਭਾਜੀ ਨਹੀਂ, ਸਪਲੀਮੈਂਟ ਤਾਂ ਬਾਅਦ ਚੋਂ ਆ ਭਾਜੀ, ਸਪਲੀਮੈਂਟ ਨਹੀਂ ਪਹਿਲੋਂ ਮਤਲਬ।
ਉਹ ਤਾਂ ਖਤਮ ਹੀ ਆ ਨਾ, ਮਤਲਬ ਉਹ ਤਾਂ ਜਮਾ ਹੀ ਖਤਮ ਹੋਇਆ ਪਿਆ ਕੰਮ।
ਖਤਮ ਦੀ ਨਹੀਂ ਗੱਲ, ਮਤਲਬ ਹੁਣ ਇਹ ਥੋੜ੍ਹਾ ਵੀ ਆਪਾਂ ਸਪਲੀਮੈਂਟ ਤੇ ਲਾ ਦਈਏ, ਉਹਨੇ ਇੱਧਰ ਨੂੰ ਕਿ ਉੱਧਰ ਫਸ ਜਾਣਾ, ਆਪਾਂ ਇੱਧਰ ਚੁੱਕ ਕੇ ਕਰਨਾ, ਉੱਧਰ ਫਸ ਜਾਣਾ ਉਹਨੇ ਸਪਲੀਮੈਂਟ, ਫਿਰ ਉਹ ਚੀਜ਼ ਦੇ ਆਦੀ ਹੋ ਜਾਣਾ। ਇਸ ਲਈ ਪਹਿਲੋਂ ਭਾਈ ਘਰ ਦੀ ਮੈਂ ਦੱਸਦਾ, ਪਹਿਲੋਂ ਮੀਲ ਟਾਈਮਿੰਗ ਸੈੱਟ ਕਰਨੀ ਪੈਣੀ ਆਪਾਂ ਨੇ। ਸਪਲੀਮੈਂਟ ਤਾਂ ਚਲੋ ਠੀਕ ਹੈ ਲੈਣਾ, ਹਾਂ ਲੈ ਲਓ, ਮੈਂ ਨਹੀਂ ਕਹਿੰਦਾ ਲੈਣਾ ਪੈਂਦਾ ਚਲੋ ਕਿਸ ਟਾਈਮ, ਮਤਲਬ ਪਹਿਲੋਂ ਮੀਲ ਟਾਈਮਿੰਗ, ਤੁਸੀਂ ਕਿੰਨੀਆਂ ਕੁ ਮੀਲਾਂ ਖਾਂਦੇ ਆ ਤੁਹਾਡੀ, ਮੈਂ ਦੱਸਿਆ ਹੁਣ ਤੁਸੀਂ ਖਾ ਲਈ 3 ਵਜੇ ਰੋਟੀ, ਮਤਲਬ ਆਪਾਂ 9 ਵਜੇ ਖਾਣੀ, ਫਿਰ ਸਿੱਧੀ 3 ਵਜੇ ਸਪਲੀਮੈਂਟ ਕੀ ਕਰ ਲਓ ਭਾਜੀ।
ਅੱਛਾ ਚਲੋ ਇੱਕ ਆਪਾਂ ਐਗਜ਼ਾਮਪਲ ਲੈਂਦੇ ਆ, ਤੁਹਾਡੇ ਕੋਲ ਕੋਈ ਮੁੰਡਾ ਆਇਆ, ਤੁਸੀਂ ਜੱਜ ਕਰ ਲਿਆ, ਤੁਸੀਂ ਉਹਨਾਂ ਨਾਲ ਗੱਲ ਕਰ ਲਈ ਕਿ ਭਾਈ ਇਹ ਤਾਂ ਮਤਲਬ ਜਮਾਂ ਹੀ ਇਦਾਂ, ਇਹਨੇ ਬਹੁਤ ਕੀਤਾ ਹੈ, ਮੈਸਟਰਬੇਸ਼ਨ ਬਹੁਤ ਕੀਤੀ ਆ, ਇਹ ਕੋਲ ਨਹੀਂ weight ਚੱਕ ਹੋਣਾ, ਤੁਸੀਂ ਉਹਨੂੰ ਕੀ ਸ਼ਡਿਊਲ ਦਵੋਗੇ ਭਲਾ?
ਭਾਈ ਸ਼ਡਿਊਲ ਨਹੀਂ, ਮਤਲਬ ਮੇਰਾ ਹਿਸਾਬ ਇੱਦਾਂ ਵੀ ਚਲੋ ਮੈਂ ਨਾ ਫਰੈਂਕ ਹੋ ਜਾਂਦਾ ਭਾਜੀ ਉਹਨੂੰ, ਮਤਲਬ ਇੱਦਾਂ ਨੂੰ ਮਤਲਬ ਆਪਣਾ ਜਿੱਦਾਂ ਕਈ ਕੋਚ ਬਣ ਕੇ ਟੱਕਰਦੇ, ਮੈਂ ਉੱਦਾਂ ਨਹੀਂ, ਉਹਨਾਂ ਹੋ ਜਾਂਦਾ ਪਿਆਰ, ਮਤਲਬ ਭਰਾਵਾਂ ਵਾਂਗੂ ਹੋ ਜਾਂਦਾ, ਮਤਲਬ ਉਹ ਮੈਨੂੰ ਸਾਰੀ ਗੱਲ ਸ਼ੇਅਰ ਕਰਨ ਦਾ, ਭਾਈ ਆਹ ਚੱਕਰ ਆ, ਮੈਨੂੰ ਦੱਸ ਆਹ ਵੀਕ, ਫਿਰ ਉਹ ਚੀਜ਼ ਦਾਦੀ ਦੀ ਉਹਨਾਂ ਨੂੰ ਵੀ ਉਹ ਗਾਈਡ ਕਰ ਦਿੰਦਾ ਵੀ ਮਤਲਬ ਮੈਂ ਹੁਣ ਜਿੱਦਾਂ ਅਸ਼ਵਗੰਧਾ ਹੋ ਗਿਆ ਭਾਜੀ, ਸਫੇਦ ਮੁਸਲੀ ਹੋ ਗਈ, ਗੋਕਸ਼ੁਦਾ ਹੋ ਗਿਆ ਭਾਈ, ਇਹਦਾ ਪਾਊਡਰ ਮਿਲ ਜਾਂਦਾ ਹੈ, ਇਹਦਾ ਰਾਤ ਨੂੰ ਮਤਲਬ ਟੈਬਲੇਟ ਮਿਲ ਜਾਂਦੀ ਹੈ, ਹਿਮਾਲਿਆ ਦੀ ਮਿਲਦੀ ਹੈ। ਜੇ ਟੈਬਲੇਟ ਆ ਫਿਰ ਤੁਸੀਂ ਦੁਪਹਿਰੇ ਵੀ ਲੈ ਸਕਦੇ, ਸਵੇਰੇ ਲੈ ਸਕਦੇ ਬ੍ਰੇਕਫਾਸਟ ਤੋਂ ਬਾਅਦ, ਰਾਤ ਨੂੰ ਲੈ ਸਕਦੇ ਆ ਭਾਈ। ਇਹਨਾਂ step by step, step by step ਬੰਦਾ ਆ ਜਾਂਦਾ। ਇਹ ਆ ਤੁਸੀਂ ਭਲਵਾਨ ਨਹੀਂ ਬਣਨਾ, ਤੁਹਾਡੀ ਕਟਿੰਗ ਪੈ ਜਾਊਗੀ, ਇਹਨਾਂ ਤੁਹਾਡਾ ਬਲਕੀ ਹੀ ਬਣ ਜਾਣਾ ਭਾਜੀ। ਮੇਨ ਡਾਈਟ ਸੈੱਟ ਕਰੋ, ਦੋ ਟਾਈਮ ਦਲੀਆ ਖਾਓ, ਦਲੀਆ ਖਾ ਓਟਸ ਜਾਂ ਦਲੀਆ ਖਾ ਸਕਦੇ, ਦਹੀਂ ਖਾਓ। ਜੇ ਜ਼ਿਆਦਾ ਫੈਟ ਪਤਲੇ ਤੁਸੀਂ ਦੁਪਹਿਰੇ ਦਹੀਂ ਦੀ ਕੌਲੀ ਲੈ ਲਓ ਅਤੇ ਦੋ ਕੇਲੇ ਅਤੇ ਦੋ ਵਿੱਚ ਸੇਲੋ ਆਲੂ ਸੇਲੋ, ਹਲਕਾ ਜਿਹਾ ਮਤਲਬ ਟੇਸਟ ਕਰਕੇ, ਮਤਲਬ ਸ਼ੱਕਰ ਦਾ ਚਮਚ ਪਾ ਸਕਦੇ ਤੁਸੀਂ, ਉਹਨੂੰ ਕਰਸ਼ ਕਰਕੇ 15 ਦਿਨ ਖਾ ਲਓ ਬਸ। ਹਾਂ, ਤੁਹਾਡਾ ਵੇਟ ਵੱਧ ਜਾਊਗਾ ਭਾਜੀ ਉਹਨੂੰ। ਹਾਂ।
ਅੱਛਾ, ਉਦੋਂ ਮੇਨ ਫੋਕਸ ਹੁੰਦਾ ਕਿ ਅਸੀਂ weight ਹੀ ਵਧਾਉਣਾ ਆ, ਅਸੀਂ ਥੋੜਾ ਜਿਹਾ ਬਲਕ ਬਣਾਉਣਾ ਬੰਦੇ ਦੇ।
ਬਲਕ ਜੇ ਭਾਜੀ ਵਧਾਉਣਾ ਨਾ ਫਿਰ ਤੁਹਾਨੂੰ
ਨਹੀਂ, ਜਦੋਂ ਇੱਕ ਇਹੋ ਜਿਹਾ ਬੰਦਾ ਤੁਹਾਨੂੰ ਟੱਕਰੇ ਜਿਹੜਾ ਜਿਵੇਂ ਦੀ ਆਪਾਂ ਗੱਲ ਕਰਦੇ ਆ, ਉਹਦਾ ਤਾਂ ਫਿਰ ਮੇਨ ਹੁੰਦਾ ਕਿ ਪਹਿਲਾਂ ਬਲਕ ਵਧਾ ਦਈਏ ਇਹਦਾ।
ਭਾਈ ਬਲਕ ਨਹੀਂ, ਪਹਿਲਾਂ ਮੈਂ ਦੇਖਦਾ ਵੀ ਉਹ ਇੱਥੇ ਮੇਰੇ ਤੋਂ ਆਉਂਦਾ ਕਿੰਨਾ, ਮਤਲਬ ਮੇਨ ਭਾਈ ਸਾਰਾ ਗੇਮ, ਮਤਲਬ ਹੁਣ ਮੈਂ ਅੱਜ ਮੇਰੇ ਤੋਂ ਆ ਗਿਆ gym, ਮੈਂ ਸਾਰਾ ਕੁਝ ਦੱਸ ਦਿੱਤਾ, ਹੁਣ ਉਹ ਕੱਲ੍ਹ ਨੂੰ ਕਰੇ ਨਾ ਕਰੇ ਤਾਂ। ਹੁਣ ਮੇਰੇ ਤੋਂ ਇੱਦਾਂ ਦੇ ਬੰਦੇ ਵੀ ਆਏ ਨਾ, ਜਿੱਦਾਂ ਕਈ ਪੀਟੀ ਵੀ ਲਈ ਮੇਰੇ ਤੋਂ, ਕਿਹਨਾਂ ਨੂੰ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਿਆ, ਭਾਈ ਸਾਨੂੰ ਰਿਜ਼ਲਟ ਨਹੀਂ ਮਿਲਦਾ, ਤਾਂ ਵੀ ਜਦੋਂ ਘਰ ਪਤਾ ਕਰ ਦੋ, ਕਹਿੰਦੇ ਇਹ ਤਾਂ ਖਾਂਦੇ ਨਹੀਂ ਸਰ ਕੁਛ, ਰਾਤ ਨੂੰ ਗੇਮ 'ਤੇ ਖੇਡਦਾ ਰਹਿੰਦਾ, ਮਤਲਬ ਪਬਜੀ ਚੱਲਦੀ ਰਹਿੰਦੀ ਆ। ਫਿਰ ਉਹ 'ਚੋਂ ਫਿਰ ਹੁਣ ਮੇਰੀ ਥੋੜ੍ਹਾ ਗਲਤੀ ਆ।
ਅੱਛਾ, ਕੁਛ ਇੱਦਾਂ ਦੀਆਂ ਐਕਸਰਸਾਈਜ਼ਸ ਹੁੰਦੀਆਂ ਜਿਹੜੀਆਂ ਇੰਟਰਮੀਡੀਏਟਰੀ ਲੈਵਲ ਹੈਗਾ ਕਿ ਭਾਈ ਇਹ ਉਹ ਨਾਲ ਨਾਲ ਕਰ ਲੈਣ ਕਿ ਉਹਨਾਂ ਨੂੰ ਸਟਰੈਂਥ ਵੀ ਉਹਨਾਂ ਦੀ ਬਿਲਡ ਅਪ ਹੁੰਦੀ ਰਹੇ, ਉਹਨਾਂ ਵਾਸਤੇ ਕਿਹੜੀ ਇਹੋ ਜਿਹੀ ਐਕਸਰਸਾਈਜ਼ ਜਿਹੜੀ ਰਿਕਮੈਂਡ ਕਰੋਗੇ ਤੁਸੀਂ?
ਭਾਜੀ ਪੁਸ਼ਅਪ, Main pushup, squat, chin-ups. ਹਾਂ, ਇਹ ਤਿੰਨ ਚੀਜ਼ਾਂ ਇਹ ਬੇਸਿਕ ਹੈ ਭਾਜੀ। ਜਿਹੜਾ ਸਕੁਐਟ ਹੈ, ਇਹਨਾਂ ਦਾ ਆਪਣਾ ਟੈਸਟ ਆ, ਮਤਲਬ ਇਹਨਾਂ ਦਾ ਮਤਲਬ ਵਾਧਾ ਲੈਵਲ ਇਹਨਾਂ, ਉਹ ਰਨਿੰਗ ਕਰਨਾ ਦੱਸਿਆ ਤੁਹਾਨੂੰ ਜਿੱਦਾਂ, ਮਤਲਬ ਜੇ ਸਪਿਲਟ ਕਰਦੇ ਆ, ਉਹਨਾਂ ਦਾ ਬਹੁਤ ਜ਼ਿਆਦਾ ਵਾਧਾ ਆ। ਤੁਸੀਂ ਸਕੁਐਟ ਕਰਨਾ, ਪੁਸ਼ਅਪ ਲਾ ਸਕਦੇ, ਇਹ ਬੇਸਿਕ ਚੀਜ਼ਾਂ ਭਾਜੀ। ਪੁਸ਼ਅਪ ਨਾਲ ਆਪਣਾ ਸਾਰਾ ਹੋ ਗਿਆ, ਚੈਸਟ ਹੋ ਗਈ, ਸ਼ੋਲਡਰ ਹੋ ਗਏ, ਬਾਈਸੈਪ ਹੋ ਗਏ, ਟ੍ਰਾਈਸੈਪ ਹੋ ਗਏ, ਇਹਨੇ ਚਾਰੇ ਕਵਰ ਕਰਨੇ। ਹਾਂ, ਇਹਨੇ ਚਾਰੇ ਕਰਨੇ। ਤੇ ਚਿਨਅਪਸ ਹੋ ਗਏ, ਜੇ ਹੋ ਸਕੇ ਡਿਪਸ ਲਾ ਸਕਦਾ ਬੰਦਾ, ਕਿਉਂਕਿ gym 'ਚ ਡਿਪਸ ਵਾਲੀ ਤਾਂ ਹੁਣ ਪਾਰਕਾਂ 'ਚ ਤਾਂ ਹੁੰਦਾ ਨਹੀਂ ਕਿਤੇ। ਹਾਂ, ਇਹ ਆ ਭਾਜੀ, ਮਤਲਬ ਬੰਦਾ ਮੇਰੇ ਤੋਂ ਆ ਜਾਵੇ, ਮਤਲਬ ਮੈਂ ਚਲੋ ਹਾਂ ਕਰ ਦਾਂਗੇ, ਮਤਲਬ ਇੰਨੀ ਕੁ, ਹਾਂ ਇੰਨੀ ਕੁ ਹੈ, ਬਾਬੇ ਦੀ ਕਿਰਪਾ, ਚਲੋ ਕਰ ਦਾਂਗੇ ਭਾਜੀ ਆਪਾਂ ਜਿੱਦਾਂ।
ਇਹੀ ਉਮੀਦ ਹੈ, ਕਿਉਂਕਿ ਇਹੋ ਜਿਹੇ ਅਨੇਕਾਂ ਨੌਜਵਾਨ ਨੇ ਜੋ ਇਹਨਾਂ ਚੀਜ਼ਾਂ ਤੋਂ ਗ੍ਰਸਤ ਨੇ। ਖਾਸ ਕਰਕੇ ਨਿਊਟ੍ਰੀਸ਼ਨ ਔਰ ਨਾਲ ਦੀ ਨਾਲ ਕੁਝ ਬੇਸਿਕ ਐਕਸਰਸਾਈਜ਼ਸ ਜਿਹੜੀਆਂ ਕਮਲ ਭਾਈ ਨੇ ਦੱਸੀਆਂ, ਤੁਹਾਡੇ ਤੱਕ ਪਹੁੰਚਾਈਆਂ ਨੇ। ਇਹ ਕੁਝ ਇੰਟਰਮੀਡੀਏਟਰੀ ਇਨਫੋਰਮੇਸ਼ਨ ਹੈਗੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਲਾਜ਼ਮੀ ਸੀ। ਆਉਂਦੇ ਸਮਿਆਂ ਨੂੰ ਹੋਰ ਵੱਡੇ ਟੌਪਿਕਸ ਹੋਣਗੇ ਤੇ ਉਮੀਦ ਕਰਾਂਗੇ ਕਿ ਤੁਸੀਂ ਇਸ ਵੀਡੀਓ ਨੂੰ ਜਿੰਨਾ ਪਿਆਰ ਦਿਓ, ਤੇ ਕਮਲ ਭਾਈ ਨੂੰ ਦੁਬਾਰਾ ਤੰਗ ਕਰਾਂਗੇ, ਦੁਬਾਰਾ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਧਿਆਨ 'ਚ ਰੱਖਣ ਦੀ ਲੋੜ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਉਹ ਵੇਖਣਾ ਹੋਵੇਗਾ। ਉਦ ਤੱਕ ਲਈ ਤੰਦਰੁਸਤ ਰਹੋ, ਡਾਈਟ ਤੇ ਕੰਟਰੋਲ ਕਰੋ, ਐਕਸਰਸਾਈਜ਼ ਜਿਵੇਂ ਭਾਜੀ ਨੇ ਦੱਸਿਆ ਕੰਟੀਨਿਊ ਰੱਖੋ।